ਮਾਰ ਮਾਰ ਕੇ, ਮਾਰ ਮਾਰ ਕੇ ਪੂਰੇ ਵਿਹੜੇ 'ਚ ਖਿਲਾਰ ਦਿੱਤਾ। ਮੈਨੂੰ ਇਉਂ ਲੱਗਿਆ ਜਿਵੇਂ ਉਹ ਹਾਰੀ ਨਾ ਹੋ ਕੇ ਸ਼ਾਸ਼ਾਂ ਦਾ ਚੱਕਰ ਵੀ ਹੋਵੇ। ਮੈਨੂੰ ਮੈਨੂੰ ਜਿਵੇਂ ਚੰਡੀ ਚੜ ਗਈ ਸੀ। ਮੈਂ ਸਭ ਕੁਝ ਭੁੱਲ ਕੇ ਸਭ ਨੂੰ ਲਲਕਾਰ ਰਹੀ ਸੀ।
ਨਵੀਆਂ ਕਲਮਾਂ ਨੂੰ ਉਤਸ਼ਾਹਿਤ ਕਰਨਾ, ਉਹਨਾਂ ਲਈ ਇੱਕ ਪਲੇਟਫਾਰਮ ਦੇ ਉੱਪਰ ਉਹਨਾਂ ਨੂੰ ਇਕੱਠੇ ਕਰਨਾ, ਸਨਮਾਨਿਤ ਕਰਨਾ, ਉਹਨਾਂ ਦੀਆਂ ਰਚਨਾਵਾਂ ਨੂੰ ਸੁਣਨਾ। ਰਾਦਰ ਮੈਂ ਤਾਂ ਸੁਣ ਇਹ ਵੀ ਉਹਨਾਂ ਦੇ ਬਾਰੇ ਗੱਲਬਾਤ ਵੀ ਹੋਵੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਵੀ ਚਾਰ ਰਾਈਟਰਾਂ ਨੂੰ ਸੁਣ ਕੇ ਉਹਨਾਂ ਦੀ ਰਚਨਾ ਬਾਰੇ ਗੱਲਬਾਤ ਵੀ ਹੋਵੇ।
ਪਹਿਲੇ ਹੈ ਐਕਟਿੰਗ ਦੇ ਤੌਰ ਤੇ ਜਿਹੜੀ ਉਹਨਾਂ ਦੀ ਹੈਗੀ ਕਿ ਨਾ, ਉਹਨਾਂ ਦਾ ਅਭਿਨੈ ਹੈ ਜਿਹੜਾ ਉਹ ਕਮਾਲ ਦਾ ਹੈ, ਬਿਹਤਰੀਨ ਹੈ। ਤੁਸੀਂ ਦੇਖੋ ਸਵਾ ਘੰਟਾ, ਡੇਢ ਘੰਟਾ ਇਕੱਲਾ ਪਾਤਰ ਆਪਣੀ ਕਲਾ ਦੇ ਜੌਹਰ ਦਿਖਾਵੇ ਸਟੇਜ ਤੇ, ਭਾਵੇਂ ਉਹਦੇ ਪਿੱਛੇ ਸਾਊਂਡ ਵੀ ਹੈ।
ਕਮਲ ਜਿਹੜੀ ਅਕਸ ਰੰਗਮੰਚ ਸਮਰਾਲਾ ਦੀ ਬੜੀ ਬਿਹਤਰੀਨ ਅਦਾਕਾਰੀ ਹੈ। ਇੱਕ ਘੰਟਾ ਪਚਵੰਜਾ ਮਿੰਟ ਦੀ ਇਹ ਪੇਸ਼ਕਾਰੀ ਸੀਗੀ, ਜਿਹਨੂੰ ਉਹਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ।
ਮੇਰੀ ਹੋਂਦ ਦੀ ਮਿੱਟੀ ਕਵਿਤਾ ਦੇ ਚੱਕ ਤੇ ਚੜ੍ਹ ਕੇ ਰੂਪਮਾਨ ਹੋਈ ਹੈ। ਕਵਿਤਾ, ਕਵਿਤਾ ਮੇਰੇ ਰੋਮ ਰੋਮ ਵਿੱਚ ਵਸਦੀ ਹੈ। ਤੇ ਗਰਮੀਆਂ ਦਾ ਇਹ ਤਾਂ ਸੂਰਜਾਂ ਦਾ ਹਾਣੀ ਘੜਿਆਂ 'ਚ ਭਰਨਾ ਹੋਵੇ ਇਹ ਬਾਰਿਸ਼ਾਂ ਦਾ ਪਾਣੀ।
ਕਿ ਜਿਹੜਾ ਰੀਅਲ ਸੰਕਟ ਸਾਡੇ ਸਾਹਮਣੇ ਖੜਾ ਹੋਇਆ ਕਿ ਜੈਮਨਾਈ ਪ੍ਰੋ ਪਲੇਟਫਾਰਮ ਦੇ ਉੱਪਰ ਪੰਜਾਬੀ ਜਿਹੜੀ ਆ ਉਹ ਨਹੀਂ ਆਈ ਅਜੇ ਤੱਕ। ਹਿੰਦੁਸਤਾਨ ਦੀਆਂ ਨੌ ਭਾਸ਼ਾਵਾਂ ਆਈਆਂ ਨੇ ਤੇ ਪੰਜਾਬੀ ਵੱਡੀ ਭਾਸ਼ਾ ਹੋਣ ਦੇ ਬਾਵਜੂਦ ਗੈਰ ਹਾਜ਼ਰ ਹੈ।
ਉੱਨੀ ਸੌ ਚੁਹੱਤਰ ਤੋਂ ਸਭਾਵਾਂ ਦੇ ਵਿੱਚ ਜੁੜਿਆ ਹੋਇਆ, ਪਰ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦਾ ਸਮਾਗਮ ਨੇ ਇਹ ਪਹਿਲ ਹੀ ਹੈ ਇਹਨਾਂ ਦੀ। ਅਸੀਂ ਇਸ ਤਰ੍ਹਾਂ ਦੇ ਪਹਿਲ ਤੀਸਰੀ ਉਦੋਂ ਹੀ ਦੇਖੀ ਸੀਗੀ ਤੇ ਤਿੰਨ ਤੀਸਰਾ ਸਮਾਗਮ ਹੈ ਇਹ।
ਇੱਛਾ ਸੀਗੀ ਵੀ ਇਹ ਜਿਹੜਾ ਹੈ ਨਾਟਕ ਹੋਰ ਬਹੁਤ ਸਾਰੀਆਂ ਥਾਵਾਂ ਤੇ ਹੋ ਰਿਹਾ ਵਾ ਵੀ, ਪਰ ਦੋਰਾਹੇ ਜਿਹੜਾ ਹੈ ਕਦੋਂ ਹੋਏਗਾ? ਸੋ ਜੋਬਨ ਖੈਰੇ ਹੁਣਾਂ ਨੇ ਜਿਹੜਾ ਹੈ ਇਹ ਸਾਰੇ ਦਾ ਸਾਰਾ ਕ੍ਰੈਡਿਟ ਮੈਂ ਤਾਂ ਉਹਨਾਂ ਨੂੰ ਦਿਆਂਗਾ।
ਵਲਵਲੇ ਜਿਹੜੇ ਨੇ ਉਹ ਸਾਰੇ ਰਾਈਟਰਾਂ ਚੋਂ ਨਜ਼ਰ ਆਏ। ਤੇ ਬਾਕੀ ਜਿਹੜੀ ਇਨ ਜਨਰਲ ਗੱਲ ਆ ਕਿ ਅਸੀਂ ਆਪਣੀ ਰਚਨਾ ਨੂੰ ਲਿਖਣ ਤੋਂ ਬਾਅਦ ਉਹ ਤੋਂ ਇੱਕ ਡਿਸਟੈਂਸ ਤੋਂ ਬਾਅਦ ਉਹਨੂੰ ਦੁਬਾਰਾ ਸਾਨੂੰ ਦੇਖਣਾ ਚਾਹੀਦਾ, ਜਿਹੜੀ ਗੱਲ ਜ਼ਰੂਰੀ ਆ, ਜਿਹਨੂੰ ਅਸੀਂ ਐਡੀਟਿੰਗ ਵੀ ਕਹਿ ਲਈਏ, ਜ਼ਰੂਰੀ ਹੁੰਦਾ, ਜਾਣੀ ਜਿਹੜੀ ਰਚਨਾ ਦੀ ਦੇ ਨਾਲ ਉਹਦੀ ਘਾੜਤ ਵੀ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਜੀ, Desh Duniya ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਆ। ਤੇ ਅੱਜ ਅਸੀਂ ਦੋਰਾਹਾ ਖੜੇ ਹਾਂ, ਜਿੱਥੇ ਕਿ ਸ਼ਹੀਦ ਭਗਤ ਸਿੰਘ ਸਾਹਿਤ ਸਭਾ ਵੱਲੋਂ, ਜਿਨ੍ਹਾਂ ਦੇ ਆਯੋਜਕ ਜੋਬਨ ਖਹਿਰਾ ਤੇ ਸਤਵਿੰਦਰ ਖਹਿਰਾ ਜੀ ਸਾਡੇ ਅ, ਦਰਮਿਆਨ ਇਸ ਵਕਤ ਮੌਜੂਦ ਨੇ, ਤੇ ਉਹਨਾਂ ਦੇ ਵੱਲੋਂ ਅੱਜ ਇੱਕ ਤੀਜਾ ਸਾਹਿਤਕ ਜਿਹੜਾ ਸਮਾਗਮ ਕਰਵਾਇਆ ਗਿਆ, ਜਿਹਦੇ ਵਿੱਚ ਪਹਿਲੀ ਕਿਤਾਬ ਲਿਖਣ ਵਾਲੇ ਲਗਭਗ ਪੱਚੀ ਤੋਂ ਜ਼ਿਆਦਾ ਜਿਹੜੇ ਲੇਖਕ ਨੇ, ਕਲਮਕਾਰ ਨੇ, ਉਹਨਾਂ ਦਾ ਸਨਮਾਨ ਕਰਕੇ ਉਹਨਾਂ ਦਾ ਹੌਸਲਾ ਵਧਾਇਆ ਗਿਆ। ਤੇ ਇਸ ਸਮਾਗਮ ਨੂੰ ਜਿੱਥੇ ਸੁਰਜੀਤ ਪਾਤਰ ਜੀ, ਜਿਹੜੇ ਕਿ ਇੱਕ ਚਿੰਤਕ ਕਵੀ ਹੋਏ ਨੇ, ਮਹਾਨ ਕਵੀ ਹੋਏ ਨੇ, ਪੰਜਾਬੀ ਮਾਂ ਬੋਲੀ ਦੇ ਇੱਕ ਸਹੀ ਪੁੱਤ ਵਜੋਂ ਸਾਬਤ ਹੋਏ ਨੇ, ਤੇ ਉਹਨਾਂ ਨੂੰ ਸਮਰਪਿਤ ਕੀਤਾ ਗਿਆ ਸੀ। ਤੇ ਇਸ ਮ- ਜਿਹੜਾ ਪ੍ਰੋਗਰਾਮ ਸੀ, ਇਸ ਦੇ ਮੁੱਖ ਮਹਿਮਾਨ ਸਵਰਨਜੀਤ ਸਿੰਘ ਸ਼ਵੀ, ਜਿਹੜੇ ਕਿ ਚੇਅਰਮੈਨ ਨੇ ਪੰਜਾਬ ਕਲਾ ਪ੍ਰੀਸ਼ਦ ਦੇ, ਤੇ ਉਹ ਇਸ ਵਕਤ ਸਾਡੇ ਨਾਲ ਵੀ ਨੇ। ਅਹ ਸ਼ਵੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਵੀ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਪ੍ਰੋਗਰਾਮ ਬਾਰੇ?
ਇਹ ਦੇਖੋ, ਨਵੇਂ ਲੇਖਕਾਂ ਨੂੰ ਐਨਕਰੇਜ ਕਰਨਾ ਆਪਣੇ ਆਪ 'ਚ ਹੀ ਬਹੁਤ ਵੱਡਾ ਕੰਮ ਆ, ਕਿਉਂਕਿ ਮੋਸਟਲੀ ਅਸੀਂ ਜਿਹੜੇ ਐਸਟੈਬਲਿਸ਼ ਰਾਈਟਰ ਆ ਉਹਨਾਂ ਨੂੰ ਲੈ ਕੇ ਪ੍ਰੋਗਰਾਮ ਕਰਦੇ ਆ ਤੇ ਉਹ ਸਾਰੇ ਹੀ ਕਰਦੇ ਨੇ, ਪਰ ਇਸ ਤਰ੍ਹਾਂ ਨਵੀਆਂ ਕਲਮਾਂ ਨੂੰ ਉਤਸ਼ਾਹਿਤ ਕਰਨਾ, ਉਹਨਾਂ ਲਈ ਇੱਕ ਪਲੇਟਫਾਰਮ ਦੇ ਉੱਪਰ ਉਹਨਾਂ ਨੂੰ ਇਕੱਠੇ ਕਰਨਾ, ਸਨਮਾਨਿਤ ਕਰਨਾ, ਉਹਨਾਂ ਦੀਆਂ ਰਚਨਾਵਾਂ ਨੂੰ ਸੁਣਨਾ, ਰਾਦਰ ਮੈਂ ਤਾਂ ਸੁਣ ਇਹ ਵੀ ਉਹਨਾਂ ਦੇ ਬਾਰੇ ਗੱਲਬਾਤ ਵੀ ਹੋਵੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਵੀ ਚਾਰ ਰਾਈਟਰਾਂ ਨੂੰ ਸੁਣ ਕੇ ਉਹਨਾਂ ਦੀ ਰਚਨਾ ਬਾਰੇ ਗੱਲਬਾਤ ਵੀ ਹੋਵੇ, ਤੇ ਇਹ ਬਹੁਤ ਪੁੰਨ ਦਾ ਕੰਮ ਹੈ, ਵੱਡਾ ਕੰਮ ਹੈ।
ਜੀ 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 ਹੂੰ ਹੂੰ ਜੀ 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 ਅੱਛਾ, ਤੁਸੀਂ ਜਿਵੇਂ ਅਹ, ਕਿਉਂਕਿ ਅਸੀਂ ਤਾਂ ਭਾਵੇਂ ਥੋੜਾ ਜਿਹਾ ਲੇਟ ਸੀ, ਪਰ ਤੁਸੀਂ ਦੱਸ ਰਹੇ ਸੀ ਸਟੇਜ ਤੋਂ ਵੀ ਵੀ ਕੁਝ ਨੇ ਆਪਣੀਆਂ ਰਚਨਾਵਾਂ ਵੀ ਜਿਹੜੀਆਂ ਸੁਣਾਈਆਂ ਨੇ, ਤੇ ਕਿੱਥੇ ਕੁ ਟੱਚ ਲੱਗੀ ਕਿ ਤੁਹਾਨੂੰ ਪਹਿਲੀ ਕਿਤਾਬ ਲਿਖੀ ਆ ਤੇ ਸਾਰਿਆਂ ਦੀ ਉਮਰ ਵੀ ਬਿਲਕੁਲ ਥੋੜੀ ਥੋੜੀ ਆ?
ਨਹੀਂ, ਮੈਂ ਇੱਕ ਜਨਰਲ ਗੱਲ ਕੀਤੀ ਕਿ ਜਿਹੜੇ ਜਵਾਨੀ ਜਦੋਂ ਰਾਈਟਰ ਲਿਖਦਾ ਤਾਂ ਉਹਦੇ ਲਈ ਪਹਿਲਾ ਜਿਹੜਾ ਮੁੱਦਾ ਉਹ ਪਿਆਰ ਹੁੰਦਾ, ਉਹ ਮਤਲਬ ਦੋਸਤੀਆਂ ਪਿਆਰਾਂ ਦਾ ਵੀ ਆ, ਉਹ ਦੇਸ਼ ਦਾ ਵੀ ਆ, ਆਪਣੀ ਸੁਸਾਇਟੀ ਦਾ ਵੀ ਆ, ਕਿਸੇ ਦਾ ਕਿਤਾਬਾਂ ਨਾਲ ਆ, ਕਈ ਰੂਪ ਨੇ ਉਹਦੇ।
ਜੀ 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 ਜੀ
ਸੋ ਉਹ ਵਲਵਲੇ ਜਿਹੜੇ ਨੇ ਉਹ ਸਾਰੇ ਰਾਈਟਰਾਂ ਚੋਂ ਨਜ਼ਰ ਆਏ।
ਜੀ ਜੀ
ਤੇ ਬਾਕੀ ਜਿਹੜੀ ਇਨ ਜਨਰਲ ਗੱਲ ਆ ਕਿ ਅਸੀਂ ਆਪਣੀ ਰਚਨਾ ਨੂੰ ਲਿਖਣ ਤੋਂ ਬਾਅਦ ਉਹ ਤੋਂ ਇੱਕ ਡਿਸਟੈਂਸ ਤੋਂ ਬਾਅਦ ਉਹਨੂੰ ਦੁਬਾਰਾ ਸਾਨੂੰ ਦੇਖਣਾ ਚਾਹੀਦਾ, ਜਿਹੜੀ ਗੱਲ ਜ਼ਰੂਰੀ ਆ, ਜਿਹਨੂੰ ਅਸੀਂ ਐਡੀਟਿੰਗ ਵੀ ਕਹਿ ਲਈਏ, ਜ਼ਰੂਰੀ ਹੁੰਦਾ, ਜਾਣੀ ਜਿਹੜੀ ਰਚਨਾ ਦੀ ਦੇ ਨਾਲ ਉਹਦੀ ਘਾੜਤ ਵੀ ਜ਼ਰੂਰੀ ਆ।
ਜੀ ਜੀ ਹੂੰ ਹੂੰ ਜੀ
ਤੁਸੀਂ ਕੋਈ ਸ਼ਬਦ ਤੁਹਾਨੂੰ ਵਾਧੂ ਲੱਗਦਾ, ਕੋਈ ਤੁਸੀਂ ਜਿਵੇਂ ਕੁਛ ਲੇਖਕਾਂ ਨੇ ਬੋਲਿਆ ਤੇ ਉਹ ਉਹ ਘਰੇ ਸੀਗੇ, ਮਤਲਬ ਜਿਹੜੀ ਲੈਅ 'ਚ ਉਹ ਗਾਉਣਾ ਚਾਹੁੰਦੇ ਆ ਰਚਨਾ ਨੂੰ, ਉਹਦੇ ਵਿੱਚੋਂ ਕੋਈ ਇੱਕ ਦੋ ਮਾਤਰਾ ਦਾ ਫਰਕ ਆ ਜਿਹਦੇ ਕਰਕੇ ਉਹਨਾਂ ਤੋਂ ਗਾਇਆ ਨਹੀਂ ਗਿਆ।
ਜੀ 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 ਜੀ
ਤੇ ਜੇ ਇਸ ਗੱਲ ਨੂੰ ਉਹ ਪਹਿਲਾਂ ਆਪਣੀ ਰਿਆਜ਼ਤ ਦਾ ਪਾਰਟ ਬਣਾ ਲੈਣ, ਆਪਣੀ ਪ੍ਰੈਕਟਿਸ ਦਾ ਪਾਰਟ ਬਣਾਉਣ, ਸਟੇਜ ਤੇ ਆਉਣ ਤੋਂ ਪਹਿਲਾਂ ਉਹਦੀ ਪ੍ਰੈਕਟਿਸ ਕਰਨ, ਕੋਈ ਆਪਣੇ ਦੋਸਤ ਮਿੱਤਰ ਨੇ ਉਹਨਾਂ ਦੀ ਰਾਏ ਲੈਣ, ਤਾਂ ਇਹ ਉਕਾਈ ਜਿਹੜੀ ਸ਼ੁਰੂ 'ਚ ਹੀ ਦੂਰ ਹੋ ਸਕਦੀ।
ਜੀ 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 ਜੀ
ਤੇ ਤਰੱਕੀ ਦਾ ਰਾਹ ਇਹੀ ਆ ਵੀ ਅੱਜ ਉਹਨਾਂ ਦੀ ਪਹਿਲੀ ਕਿਤਾਬ ਆ, ਕੱਲ੍ਹ ਨੂੰ ਇਹਨਾਂ ਨੇ ਵੱਡੇ ਵੱਡੇ ਗ੍ਰੰਥ ਲਿਖਣੇ ਆ, ਬਹੁਤ ਵੱਡੀਆਂ ਵੱਡੀਆਂ ਉਚਾਈਆਂ ਛੂਹਣੀਆਂ, ਤੇ ਉਹਦੇ ਲਈ ਪਹਿਲਾ ਜ਼ਰੂਰੀ ਕੰਮ ਇਹ ਆ ਕਿ ਤੁਸੀਂ ਆਪਣੀ ਰਚਨਾ ਨੂੰ ਦੂਰ ਖੜ ਕੇ ਦੇਖਣ ਦੀ ਆਦਤ ਪਾਓ।
ਹੂੰ ਹੂੰ ਜੀ ਜੀ ਅੱਛਾ ਸ਼ਵੀ ਜੀ, ਤੁਸੀਂ ਇੱਕ ਸਟੇਜ ਤੋਂ ਬਹੁਤ ਵੱਡਾ ਮੈਸੇਜ ਜਿਹੜਾ ਦਿੱਤਾ ਸੀਗਾ, ਕਿਉਂਕਿ ਮੈਂ ਵੀ ਜਦੋਂ ਤੁਹਾਡੀ ਗੱਲ ਸੁਣੀ ਤਾਂ ਵਾਕਈ ਉਹ ਮੈਨੂੰ ਵੀ ਲੱਗਿਆ ਕਿ ਇਹ ਜੋ ਤੁਸੀਂ ਕਹਿ ਰਹੇ ਸੀ ਹੋਣਾ ਚਾਹੀਦਾ।
ਉਹ
ਸਾਡੀ ਕਲਿਕਿੰਗ ਪੰਜਾਬੀ ਦੇ ਵਿੱਚ ਹੋਵੇ ਤਾਂ ਡਿਟੇਲ ਉੱਥੇ ਤੁਰੰਤ ਪਹੁੰਚ ਜਾਵੇ, ਤੇ ਉਹਦੇ ਲਈ ਜ਼ਰੂਰੀ ਹੈ ਕਿ ਉਸ ਜਗ੍ਹਾ ਦੇ ਵਿੱਚੋਂ ਜਿੱਥੋਂ ਖਜ਼ਾਨੇ ਦੇ ਵਿੱਚੋਂ ਅਸੀਂ ਕੁਝ ਭੰਡਾਰ ਦੇ ਵਿੱਚੋਂ ਲੈਣਾ ਤੇ ਉੱਥੇ ਹੋਵੇ ਵੀ। ਤੇ ਇਹ ਸੁਨੇਹਾ ਭਾਵੇਂ ਕਿ ਤੁਸੀਂ ਉੱਥੇ ਮੰਚ ਤੋਂ ਦਿੱਤਾ ਸੀ, ਪਰ ਇਸ ਜਿਹੜਾ ਦੇਸ਼ ਦੁਨੀਆ ਦਾ ਪਲੇਟਫਾਰਮ ਆ, ਇਸ ਤੋਂ ਵੀ ਉਹ ਪਲੇਟ ਜਿਹੜਾ ਸੁਨੇਹਾ ਸੀ ਉਹਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਨਵੇਂ ਰਾਈਟਰ ਨਹੀਂ, ਪੁਰਾਣੇ ਰਾਈਟਰ ਵੀ, ਔਰ ਇੱਥੋਂ ਤੱਕ ਕਿ ਹਰ ਪੰਜਾਬੀ ਉਹ ਕੋਸ਼ਿਸ਼ ਦੇ ਵਿੱਚ ਜੁੜ ਜਾਵੇ।
ਇਹ ਇਸ਼ੂ ਜਿਹੜਾ ਹੋਇਆ ਸੀ ਨਾ ਪੰਜਾਬੀ ਦੇ ਬਾਰੇ, ਇੱਕ ਤਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇੱਕ ਕਿਸੇ ਏਜੰਸੀ ਦੀ ਰਿਪੋਰਟ ਸੀ ਕਿ ਪੰਜਾਬੀ ਭਾਸ਼ਾ ਮਰ ਰਹੀ ਹੈ। ਮੇਰਾ ਖਿਆਲ ਹੈ ਸਾਡੇ ਸੈਂਕੜੇ ਨਹੀਂ ਹਜ਼ਾਰਾਂ ਸੈਮੀਨਾਰ ਇਸ ਗੱਲ ਤੇ ਰੁਲ ਗਏ, ਅਸੀਂ ਜੀ ਮਰ ਰਹੀ ਆ ਭਾਸ਼ਾ, ਆਹ ਹੋ ਰਹੀ ਆ, ਪਰ ਉਹ ਬਹੁਤ ਫੇਕ ਕੰਮ ਤੇ ਹੀ ਸਾਡਾ ਇੰਟੈਲੀਜੈਂਸ ਵੀ ਲੱਗਿਆ ਰਿਹਾ ਤੇ ਉਹਦੇ 'ਚ ਬੜੇ ਹਾਂ ਅਸੀਂ ਬੋਲਦੇ ਆ ਜਦੋਂ ਇਹ ਕਿੱਥੇ ਮਰ ਜੂਗੀ ਭਾਸ਼ਾ, ਕਿਵੇਂ ਮਰ ਜੂ, ਲੋਕ ਬੜੀ ਤਰ੍ਹਾਂ ਦੀਆਂ ਹੈਂਕੜਨੁਮਾ ਗੱਲਾਂ ਕਰਦੇ ਰਹੇ। ਪਰ ਉਸ ਦੌਰਾਨ ਇੱਕ ਜਿਹੜਾ ਰੀਅਲ ਸੰਕਟ ਸਾਡੇ ਸਾਹਮਣੇ ਖੜਾ ਹੋਇਆ ਕਿ ਜੈਮਨਾਈ ਪ੍ਰੋ ਪਲੇਟਫਾਰਮ ਦੇ ਉੱਪਰ ਪੰਜਾਬੀ ਜਿਹੜੀ ਆ ਉਹ ਨਹੀਂ ਆਈ ਅਜੇ ਤੱਕ। ਹਿੰਦੁਸਤਾਨ ਦੀਆਂ ਨੌ ਭਾਸ਼ਾਵਾਂ ਆਈਆਂ ਨੇ ਤੇ ਪੰਜਾਬੀ ਵੱਡੀ ਭਾਸ਼ਾ ਹੋਣ ਦੇ ਬਾਵਜੂਦ ਗੈਰ ਹਾਜ਼ਰ ਹੈ। ਪੰਜਾਬੀ ਇਸ ਵੇਲੇ ਮਤਲਬ ਡਾਇਸਪੋਰਾ ਦੀ ਭਾਸ਼ਾ, ਘੱਟੋ ਘੱਟ ਸੱਤਰ ਬਹੱਤਰ ਦੇਸ਼ਾਂ ਦੇ ਵਿੱਚ ਪੰਜਾਬੀ ਰਹਿੰਦੇ ਨੇ, ਉਹ ਪੰਜਾਬੀ ਬੋਲਦੇ ਆ ਤੇ ਪੰਦਰਾਂ ਕਰੋੜ ਦੇ ਕਰੀਬ ਲੋਕ ਪੰਜਾਬੀ ਬੋਲਦੇ ਨੇ, ਸਣੇ ਪਾਕਿਸਤਾਨ ਦਾ ਪੰਜਾਬ ਸਾਡਾ ਦੁਨੀਆ ਦੇ ਰਲਾ ਕੇ। ਸੋ ਐਡੀ ਵੱਡੀ ਭਾਸ਼ਾ ਦੇ ਲੋਕ ਕਿਵੇਂ ਅਵੇਸਲੇ ਹੋ ਗਏ ਇਸ ਗੱਲ ਪ੍ਰਤੀ?
ਜੀ ਜੀ
ਉਹਦਾ ਕਾਰਨ ਹੈ ਕਿ ਅਸੀਂ ਮਤਲਬ ਪਾਰਟੀਆਂ ਕਰਨ, ਵੱਡੇ ਵੱਡੇ ਪ੍ਰੋਗਰਾਮ ਕਰਨ, ਦਾਰੂ ਪੀਣ, ਹੋਰ ਬਹੁਤ ਕੁਝ ਅਸੀਂ ਕਰਦੇ ਹਾਂ, ਪਰ ਅਸੀਂ ਭਾਸ਼ਾ ਦੇ ਬਾਰੇ ਸੀਰੀਅਸ ਨਹੀਂ ਹੈਗੇ। ਦਮਗਜੇ ਬਹੁਤ ਮਾਰਦੇ ਅਸੀਂ, ਮੈਂ ਬੜੇ ਸ਼ਹੀਦ ਹੋ ਜਾਂਦੇ ਹਾਂ ਮਾੜੀ ਮਾੜੀ ਗੱਲ ਤੇ ਕਹਿ ਕੇ, ਪਰ ਕਰਦੇ ਕਰਾਉਂਦੇ ਅਸੀਂ ਕੁਝ ਨਹੀਂ ਹੈ। ਤੇ ਉਹ ਐਡੀ ਵੱਡੀ ਨਮੋਸ਼ੀ ਸਾਡੇ ਮੱਥੇ ਤੇ ਲੱਗੀ ਆ। ਉਹਦੇ ਲਈ ਹਰ ਪੰਜਾਬੀ ਨੂੰ, ਹਰ ਲੇਖਕ ਨੂੰ ਘੱਟੋ ਘੱਟ ਯੂਨੀਕੋਡ ਦੇ ਵਿੱਚ ਟਾਈਪ ਕਰਨ ਦੀ ਆਦਤ ਪਾਉਣੀ ਚਾਹੀਦੀ ਆ। ਕਿਤਾਬਾਂ ਸਾਡੀਆਂ ਬਾਕੀ ਫੌਂਟਸ ਨੂੰ ਛੱਡ ਕੇ ਯੂਨੀਕੋਡ ਦੇ ਵਿੱਚ ਛਪਣ ਤੇ ਉਹਨਾਂ ਦੀਆਂ ਵਰਡ ਫਾਈਲ ਜਿਹੜੀਆਂ ਨੇ ਉਹ ਨੈੱਟ ਤੇ ਤੁਹਾਡੇ ਇੰਡੀਵਿਜੂਅਲ ਬਲੌਗਸ ਤੇ ਫੇਸਬੁੱਕ ਤੋਂ ਲੈ ਕੇ ਯੂਨੀਵਰਸਿਟੀਆਂ ਦੀਆਂ ਵੈਬਸਾਈਟਸ ਤੱਕ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਉਹ ਟੋਟਲ ਡਾਟਾ ਜਿਹੜਾ ਉਹ ਗੂਗਲ ਦੇ ਉਸ ਮੇਨ ਸਟ੍ਰੀਮ ਦਾ ਪਾਰਟ ਬਣ ਸਕੇ। ਤਾਂ ਹੀ ਅਸੀਂ ਉਹਨੂੰ ਪੰਜਾਬੀ 'ਚ ਕੁਝ ਪੁੱਛਾਂਗੇ ਤੇ ਸਾਨੂੰ ਪੰਜਾਬੀ 'ਚ ਜਵਾਬ ਆਊਗਾ। ਇਹ ਇਸ਼ੂ ਸਾਡੇ ਲਈ ਆ। ਬਾਕੀ ਅਸੀਂ ਹੋਰ ਬੜੇ ਥੁੱਕ ਲਾ ਲਾ ਕੇ, ਖੂਨ ਲਾ ਲਾ ਕੇ ਆਪਣੇ ਆਪ ਨੂੰ ਸ਼ਹੀਦ ਕਹਾਉਂਦੇ ਆ। ਉਹਨਾਂ ਨਾਲੋਂ ਵੱਡੀ ਗੱਲ ਇਹ ਆ ਕਿ ਅਸੀਂ ਪੰਜਾਬੀ ਪ੍ਰਤੀ ਸੁਚੇਤ ਹੋਈਏ ਤੇ ਬਸ ਇੱਕ ਆਦਤ ਬਦਲਣ ਦੀ ਲੋੜ ਆ। ਉਹ ਆਦਤ ਇੰਨੀ ਕੁ ਬਦਲਣੀ ਕਿ ਤੁਸੀਂ ਯੂਨੀਕੋਡ ਫੌਂਟ ਨੂੰ ਅਡਾਪਟ ਕਰੋ, ਉਹਨੂੰ ਸਿੱਖੋ, ਬਸ ਇੰਨੀ ਗੱਲ।
ਜੀ ਜੀ ਅੱਛਾ, ਦੂਜਾ ਸੀ ਵੀ ਤੁਸੀਂ ਇਹਦੇ ਤੇ ਕੰਮ ਵੀ ਕੀਤਾ ਹੋਏਗਾ, ਕਿਤੇ ਨਾ ਕਿਤੇ ਲੱਗਦਾ ਕਿ ਮੋਬਾਈਲ ਦੇ ਵਿੱਚ ਜਿਹੜੇ ਆਪਦੇ ਸਾਡੇ ਸ਼ਬਦ ਨੇ, ਜਿਵੇਂ ਬਿੰਦੀ ਵਾਲੇ ਅੱਖਰ ਹੁੰਦੇ ਨੇ ਜਾਂ ਇਦਾਂ ਦੇ ਕੁਝ ਹੋਰ ਸ਼ਬਦ ਨੇ ਵੀ ਯੂਨੀਕੋਡ ਦੇ ਵਿੱਚ ਉਪਲਬਧ ਹੋ ਕੇ, ਤਾਂ ਕਿ ਜਦੋਂ ਲਿਖਣ ਗਜ਼ਲ ਨੂੰ ਗਜ਼ਲੇ ਲਿਖਿਆ ਜਾਵੇ ਤੇ ਜਾਂ ਭੋਲੇ ਨੂੰ ਭੋਲਾ ਨਾ ਲਿਖਿਆ, ਭੋਲਾ ਭੋਲੇ ਨੂੰ ਭੋਲਾ ਹੀ ਲਿਖਿਆ ਜਾਵੇ, ਭੋਲਾ ਨਾ ਲਿਖਿਆ ਜਾਵੇ, ਇਦਾਂ ਦੇ ਜਿਵੇਂ ਸ਼ਬਦ ਨੇ ਤੇ ਉਹ ਯੂਨੀਕੋਡ ਦੇ ਵਿੱਚ ਅਵੇਲੇਬਲ ਹੈਗਾ। ਇਹ ਨਾ ਹੋਵੇ ਵੀ ਆਪਾਂ ਲਿਖ ਤਾਂ ਦਈਏ, ਉੱਥੇ ਮੈਸੇਜ ਤਾਂ ਪਾ ਦਈਏ, ਕਿਤੇ ਨਾ ਕਿਤੇ ਜਿਹੜੀ ਪੰਜਾਬੀ ਭਾਸ਼ਾ ਦੀ ਫਿਰ ਜਿਹੜੀ ਸਾਡੀ ਰਲਗੱਡ ਫਾਰਸੀ ਜਾਂ ਉਰਦੂ ਦੀ ਵਿੱਚ ਮਿਕਸਿੰਗ ਹੋ ਕੇ ਵੱਖਰਾ ਜਿਹਾ ਸਵਾਦ ਬਣਿਆ ਹੋਇਆ, ਉਹ ਉਹ ਤੋਂ ਤਾਂ ਕਿਤੇ ਵਾਂਝਾ ਨਾ ਹੋ ਜਾਵੇ।
ਦੇਖੋ, ਪਹਿਲੀ ਤਾਂ ਜਿਹੜੀ ਗੱਲ ਅਸੀਂ ਇਹ ਬਹੁਤ ਰੌਲਾ ਪਾਉਂਦੇ ਹਾਂ ਵੀ ਸਾਡੀ ਭਾਸ਼ਾ 'ਚ ਅੰਗਰੇਜ਼ੀ ਦੇ ਲਫ਼ਜ਼ ਆ ਗਏ, ਫਾਰਸੀ ਦੇ ਆ ਗਏ।
ਅੰਗਰੇਜ਼ੀ ਦੇ ਵਿੱਚ ਪਜਾਮਾ ਪਾਰਟੀ ਇੱਕ ਸੈਲੀਬ੍ਰੇਸ਼ਨ ਦਾ ਨਾਂ, ਫਿਲਮ ਵੀ ਆ ਚੁੱਕੀ ਹੈ ਤੇ ਪਜਾਮਾ ਪਾਰਟੀ ਅੱਜ ਤੋਂ ਚਾਲੀ ਸਾਲ ਪਹਿਲਾਂ। ਇਹ ਪੰਜਾਬੀ ਦਾ ਲਫ਼ਜ਼ ਹੈ ਜਿਹੜਾ ਅੰਗਰੇਜ਼ਾਂ ਨੇ ਅੰਗਰੇਜ਼ੀ ਨੇ ਅਡਾਪਟ ਕੀਤਾ। ਅੰਗਰੇਜ਼ੀ ਉਹ ਭਾਸ਼ਾ ਜਿਹਨੇ ਦੁਨੀਆ ਦੀਆਂ ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਦੇ ਸ਼ਬਦ ਅਡਾਪਟ ਕੀਤੇ ਨੇ, ਉਹ ਇਸੇ ਲਈ ਰਿਚ ਆ। ਜਿੰਨੇ ਸਾਡੀਆਂ ਆਲੇ ਦੁਆਲੇ ਦੀਆਂ ਭਾਸ਼ਾਵਾਂ ਦੇ ਸ਼ਬਦ ਸਾਡੇ ਚ ਆਉਣਗੇ, ਓਨੇ ਅਸੀਂ ਰਿਚ ਹੋਵਾਂਗੇ। ਕੋਈ ਦੁੱਖ ਦੀ ਰਗ ਨਹੀਂ ਹੈ, ਖੁਸ਼ੀ ਦੀ ਗੱਲ ਆ, ਤਾਂ ਕਿ ਸਾਡੀ ਭਾਸ਼ਾ ਦਾ ਜਿਹੜਾ ਦਾਇਰਾ ਕਲਾਵਾ ਉਹ ਵੱਡਾ ਹੋਊਗਾ। ਉਹ ਸਾਨੂੰ ਅਡਾਪਟ ਕਰਨੀ ਚਾਹੀਦੀ ਹੈ। ਬਾਕੀ ਜਿਹੜੀ ਤੁਸੀਂ ਬਿੰਦੀਆਂ ਦੀ ਯੂਨੀਕੋਡ ਦੇ ਵਿੱਚ ਆਟੋ ਕਰੈਕਸ਼ਨ ਆ, ਤੁਸੀਂ ਫੌਂਟ ਮੋਬਾਈਲ ਤੇ ਟਾਈਪ ਕਰਦੇ ਹੋ, ਜ਼ਰੂਰ ਲਿਖਦੇ ਹੋ, ਉੱਥੇ ਜੱਜਾ ਵਾ, ਉਹਦੇ ਉਹਦੇ ਉੱਪਰ ਆਪਸ਼ਨ ਆ ਜਾਊਗੀ ਬਿੰਦੀ ਵਾਲਾ, ਤੁਸੀਂ ਉਹਨੂੰ ਕਲਿੱਕ ਕਰੋ, ਉਹ ਲਫ਼ਜ਼ ਟਾਈਪ ਹੋ ਜਾਂਦਾ।
ਜੀ। ਜੀ ਜੀ
ਆਟੋ ਕਰੈਕਸ਼ਨ ਦੇ ਵਿੱਚ ਬਹੁਤ ਸਾਰੇ ਸ਼ਬਦ ਨੇ ਜਿਹੜੇ ਸਾਡੇ ਬਿੰਦੀਆਂ ਵਾਲੇ ਨੇ, ਟਿੱਪੀਆਂ ਵਾਲੇ ਨੇ, ਉਹਦੇ ਚ ਹਾਜ਼ਰ ਨੇ।
ਜੀ ਜੀ ਜੀ
ਕੋਈ ਪ੍ਰੋਬਲਮ, ਸਿਰਫ ਸਾਨੂੰ ਉਹਦੇ ਵੱਲ ਧਿਆਨ ਦੇਣ ਦੀ ਲੋੜ ਆ, ਸਾਨੂੰ ਥੋੜਾ ਸਿੱਖਣ ਦੀ ਲੋੜ।
ਜੀ ਜੀ ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਇੱਕ ਮੰਥਨ ਤਾਂ ਕਰਨੀ ਚਾਹੀਦੀ, ਜਿਵੇਂ ਤੁਸੀਂ ਦੱਸ ਤਾਂ ਦਿੱਤਾ।
ਹਾਂ।
ਹੁਣ ਤੀਵੀਂ ਤਾਂ ਲੋਪ ਹੀ ਹੋ ਰਹੀ ਆ ਪੰਜਾਬੀ ਦੇ ਵਿੱਚ, ਔਰਤ ਪ੍ਰਮੁੱਖ ਹੁੰਦੀ ਜਾ ਰਹੀ ਆ, ਤੇ ਕਿਤੇ ਨਾ ਕਿਤੇ ਇਹ ਸ਼ਬਦ ਨੇ ਜਿਵੇਂ ਤੀਵੀਂ ਤੇ ਔਰਤ, ਹਿੰਦੀ ਦਾ ਸ਼ਬਦ ਔਰਤ ਮੰਨਿਆ ਜਾਂਦਾ ਤੇ ਪੰਜਾਬੀ ਦਾ ਤੀਵੀਂ, ਤੇ ਇਹ ਕਿਤੇ ਨਾ ਕਿਤੇ ਲੋਪ ਹੋ ਰਹੇ ਨੇ। ਇਹਦੇ ਵਿੱਚ ਬਾਰੇ ਵੀ ਤਾਂ ਥੋੜੀ ਬਹੁਤੀ ਚਿੰਤਾ ਤਾਂ ਰੱਖਣੀ ਚਾਹੀਦੀ ਹੈ ਸਾਨੂੰ।
ਨਹੀਂ, ਕੋਈ ਅਲੋਪ ਨਹੀਂ ਹੋ ਰਹੇ, ਇਹ ਐਵੇਂ ਸਾਡੇ ਅਸੀਂ ਭਰਮ ਪਾਲੇ ਨੇ ਵਾਧੂ ਦੇ।
ਜੀ ਜੀ
ਜਦੋਂ ਤੁਹਾਡੀ ਕਮਿਊਨਿਟੀ ਔਰਤ ਤੇ ਤੀਵੀਂ ਦੋਨਾਂ ਲਫ਼ਜ਼ਾਂ ਨੂੰ ਮੰਨਦੀ ਆ, ਤੇ ਰਾਈਟਰ ਦੋਨਾਂ ਚੋਂ ਕਿਹੜਾ ਵੀ ਮਰਜ਼ੀ ਵਰਤ ਸਕਦਾ।
ਜੀ ਜੀ
ਅਸੀਂ ਇਸ ਤਰ੍ਹਾਂ ਦੇ ਫਾਲਤੂ ਪੰਗਿਆਂ 'ਚ ਬਹੁਤ ਪੈਂਦੇ ਆ, ਜਿਹੜੇ ਕੰਮ ਕਰਨ ਵਾਲੇ ਉਧਰ ਧਿਆਨ ਨਹੀਂ ਦਿੰਦੇ।
ਜੀ ਜੀ
ਤੁਸੀਂ ਪਿੱਛੇ ਜੇ ਮਤਲਬ ਬਾਰ੍ਹਵੀਂ ਕਾਨਫਰੰਸ ਹੋਈ ਸੀ ਮੇਰਾ ਖਿਆਲ ਅਠਾਨਵੇਂ ਨੜਿਨਵੇਂ ਦੇ ਵਿੱਚ, ਉੱਥੇ ਪਵਾਰ ਸਾਹਿਬ ਨੇ ਦੋ ਨਵੀਆਂ ਡਿਕਸ਼ਨਰੀਆਂ ਲਾਂਚ ਕੀਤੀਆਂ ਸੀ ਪੰਜਾਬੀ ਨੂੰ ਅਮਰੀਕਨ ਮੋਡ ਦੇ ਵਿੱਚ, ਕਿ ਜਿਵੇਂ ਅਸੀਂ ਬੋਲਦੇ ਹਾਂ ਉਵੇਂ ਲਿਖੋ। ਹੁਣ ਕਈ ਗੱਲਾਂ ਨੇ, ਤੁਸੀਂ ਕੁਝ ਚੀਜ਼ਾਂ ਨੇ ਟਕਸਾਲੀ ਲਿਖਦੇ ਹੋ, ਕੁਝ ਚੀਜ਼ਾਂ ਨੇ ਤੁਸੀਂ ਆਪਣੇ ਡਾਇਲੈਕਟ ਮੁਤਾਬਕ ਲਿਖਦੇ ਹੋ। ਇਹ ਰਿਚਨੈਸ ਆ ਭਾਸ਼ਾ ਦੀ।
ਜੀ।
ਭਾਸ਼ਾ ਪੰਜਾਬੀ ਦੀਆਂ ਡੋਗਰੀ, ਗੋਜਰੀ, ਮਾਝੀ, ਕਿੰਨੀਆਂ ਭਾਸ਼ਾਵਾਂ ਨੇ ਜਿਹੜੀਆਂ ਅਲੱਗ-ਅਲੱਗ ਡਾਇਲੌਗ ਨੇ, ਕਸ਼ਮੀਰ 'ਚ ਬੋਲੀਆਂ ਜਾਂਦੀਆਂ, ਜੰਮੂ 'ਚ ਬੋਲੀਆਂ ਜਾਂਦੀਆਂ, ਉਹ ਪਹਿਲਾਂ ਪੰਜਾਬੀ ਦਾ ਹੀ ਇੱਕ ਹਿੱਸਾ ਸੀਗੀਆਂ। ਤੇ ਪੋਠੋਹਾਰੀ, ਹੋਰ ਤੁਸੀਂ ਉਹ ਭਾਸ਼ਾਵਾਂ ਸੁਣੋ, ਸੁਰਿੰਦਰ ਕੌਰ ਦੇ ਗੀਤ ਨੇ ਮੋਸਟਲੀ ਪੋਠੋਹਾਰ ਦੇ, ਕਿੰਨੇ ਮਿੱਠੇ ਨੇ ਉਹ।
ਜੀ ਜੀ
ਭਾਸ਼ਾ ਨੂੰ ਕਦੇ ਵੀ ਇੱਕ ਨੈਰੋ ਲਾਈਨ ਦੇ ਵਿੱਚ ਨਹੀਂ ਰੱਖਣਾ।
ਜੀ।
ਇਹਦਾ ਜਿੰਨਾ ਅਸੀਂ ਮੋਕਲਾ ਕਰਾਂਗੇ, ਜਿੰਨੀਆਂ ਬਾਕੀ ਲੈਂਗੁਏਜਸ ਦੇ ਸ਼ਬਦ ਚ ਵਰਤਾਂਗੇ, ਓਨੀ ਸਾਡੀ ਭਾਸ਼ਾ ਅਮੀਰ ਹੋਊ ਤੇ ਸਾਨੂੰ ਇਸ ਕਸ਼ਟ ਜਿਹੜਾ ਅਸੀਂ ਸਹਿ ਰਹੇ ਹਾਂ ਇਹਦੇ ਤੋਂ ਮੁਕਤੀ ਮਿਲੂਗੀ।
ਜੀ ਜੀ
ਭਾਸ਼ਾ ਬਾਰੇ ਸਾਨੂੰ ਸੰਕੁਚਿਤ ਹੋਣ ਦੀ ਬਿਲਕੁਲ ਲੋੜ, ਛੋਟੇ ਦਾਇਰੇ ਨਹੀਂ ਰੱਖਣ ਦੀ ਲੋੜ।
Thank you ਸਭੀ ਜੀ, ਤੇ ਤੁਸੀਂ ਕਾਫੀ ਅੱਛੀ ਜਾਣਕਾਰੀ ਦਿੱਤੀ ਹੈ। ਜੋਬਨ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਆਪਾਂ ਦੋ ਕੁ ਮਿੰਟ ਦੇ ਲਈ ਸਿਰਫ ਆਪਾਂ ਇਹ ਜਿਹੜਾ ਪ੍ਰੋਗਰਾਮ ਬਾਰੇ ਬਾਰੇ ਤੁਹਾਡੇ ਕੀ ਵਿਚਾਰ ਆ?
ਹਾਂਜੀ ਸਰ, ਨਾ ਸਾਡਾ ਇਹ ਇਹ ਸੋਚਿਆ ਸੀ ਵੀ ਆਪਾਂ ਨਾ ਜਿਹੜੇ ਨਵੇਂ ਲੇਖਕ ਨੇ, ਨਵੇਂ ਨੌਜਵਾਨ ਨੇ, ਆਪਾਂ ਉਹਨਾਂ ਨੂੰ ਉਤਸ਼ਾਹਿਤ ਕਰੀਏ ਹਨਾ, ਉਹਨਾਂ ਦੀ ਲਿਖਤ ਨੂੰ ਆਪਾਂ ਸਾਹਮਣੇ ਲੈ ਕੇ ਆਈਏ।
ਤੇ ਉਹਨਾਂ ਲਈ ਆਪਾਂ ਉਪਰਾਲਾ ਕਰਦੇ ਹਾਂ। ਅੱਜ ਤੀਜਾ ਪ੍ਰੋਗਰਾਮ ਆਪਣਾ ਤੇ ਸੁਰਜੀਤ ਪਾਤਰ ਸਾਹਿਬ ਨੂੰ ਸਮਰਪਿਤ ਕੀਤਾ।
ਜੀ।
ਉਹਦੇ ਵਿੱਚ ਆਪਣੇ ਸਵਰਨਜੀਤ ਸਵੀ ਸਰ ਆਏ ਨੇ ਤੇ ਉਹਨਾਂ ਦਾ ਆਪਾਂ ਧੰਨਵਾਦ ਵੀ ਕਰਦੇ ਹਾਂ, ਤੇ ਜਿਹੜੇ ਵੀ ਆਪਣੇ ਸੱਜਣ ਮਿੱਤਰ ਪਹੁੰਚੇ ਨੇ, ਪਹਿਲੇ ਲੇਖਕ ਸਾਹਿਬ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ।
ਜੀ ਜੀ ਅੱਛਾ, ਲਗਭਗ ਲੇਖਕਾਂ ਦੀਆਂ ਤੁਸੀਂ ਲਿਖਤਾਂ ਪੜ੍ਹ ਲਈਆਂ ਸੀ ਜਾਂ ਵੈਸੇ ਉਹਨਾਂ ਦਾ ਤੁਹਾਡੇ ਤੱਕ ਅਪਰੋਚ ਜਾਂ ਉਹਨਾਂ ਤੱਕ ਅਪਰੋਚ ਹੋ ਗਈ?
ਕਿਤਾਬਾਂ ਮੰਗਵਾਈਆਂ ਸੀ ਜੀ, ਅੱਧੇ ਦੀਆਂ ਪੜ੍ਹੀਆਂ ਵੀ ਸੀ, ਅੱਧਿਆਂ ਦੀਆਂ ਆਪਣੇ ਰਾਮਪੁਰੀ ਸਾਹਿਬ ਸੀ ਉਹਨਾਂ ਨੂੰ ਡਿਊਟੀ ਲਾਈ ਸੀ, ਤੇ ਟੋਟਲ ਆਪਾਂ ਪੱਚੀ ਕਿਤਾਬਾਂ ਮੈਂ ਸਿਲੈਕਟ ਕੀਤੀਆਂ ਸੀ।
ਜੀ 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 ਅੱਛਾ, ਹਰਸ਼ਦੀਪ ਇਸ ਵਕਤ ਕੈਮਰਾ ਚਲਾ ਰਹੇ ਨੇ, ਦੀ ਵੀ ਕਿਤਾਬ ਅੱਜ ਇੱਥੇ ਦੇ ਕਰਕੇ ਇਹਨਾਂ ਦਾ ਸਨਮਾਨ ਹੋ ਰਿਹਾ।
ਹਾਂ,
ਇਹਨਾਂ ਦੀ ਵੀ ਕਿਤਾਬ ਤੁਸੀਂ ਪੜ੍ਹੀ ਆ ਤੇ ਇਹਨਾਂ ਦੀ ਕਿਤਾਬ ਬਾਰੇ?
ਅਰਸ਼ਦੀਪ ਦੀ ਮੈਂ ਕਿਤਾਬ ਪੰਜ ਕੁ ਪੰਨੇ ਪੜ੍ਹੀ ਤੇ ਉੱਥੇ ਹੀ ਮੈਂ ਡਿਸਾਈਡ ਕਰ ਲਈ ਸੀ ਵੀ ਇਹ ਹੋਣੀ ਹੋਣੀ ਆ, ਇਹ ਆਪਣੇ ਪ੍ਰੋਗਰਾਮ ਦਾ ਹਿੱਸਾ ਬਣੂਗੀ, ਕਿਉਂਕਿ ਲਿਖਤ ਤੇ ਕਮਾਲ ਦੀ ਹੈ, ਇੱਕ ਵੱਖਰਾ ਜਿਹਾ ਵਿਸ਼ਾ ਚੁਣਿਆ ਹੋਇਆ ਇਹਨਾਂ ਨੇ ਤੇ ਉਹਨਾਂ ਦੀ ਕਿਤਾਬ ਤਾਂ ਕਰਕੇ ਆਪਾਂ ਸਿਲੈਕਟ ਕਰਨੀ ਸੀ।
ਜੀ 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 ਜੀ
ਕਿਸੇ ਵੀ ਕਿਤਾਬ ਬਾਰੇ ਨਾ ਉਹਨਾਂ ਦੇ ਤਿੰਨ ਚਾਰ ਪੇਜ ਦੱਸ ਦਿੰਦੇ ਆ ਕਿ ਇਹ ਕਿੱਧਰ ਨੂੰ ਜਾਊਗੀ ਤਾਂ ਕੀ ਹਿਸਾਬ ਹੋਊਗਾ, ਉਸ ਹਿਸਾਬ ਨਾਲ ਵਧੀਆ ਕਿਤਾਬ ਆਪਣੇ ਅਰਸ਼ਦੀਪ ਦੀ।
ਜੀ ਜੀ
ਇਹਨੂੰ ਵੀ ਸ਼ੁਭਕਾਮਨਾਵਾਂ ਨੇ, ਅੱਗੇ ਵੀ ਵਧੀਆ ਲਿਖਦਾ ਰਹੇ, ਇਹ ਵੀ ਸਾਡੀ ਤਾਂ ਇੱਛਾ ਵਾ।
ਜੀ ਜੀ ਇਹ ਸੀ ਜੋਬਨ ਖਹਿਰਾ ਜੀ ਜਿਹੜੇ ਪ੍ਰਬੰਧਕ ਨੇ ਤੇ ਸਤਵਿੰਦਰ ਨਾਲੇ ਨੇ ਸਾਡੇ, ਸਤਵਿੰਦਰ ਹੀ ਆ ਨਾ, ਕਿਤੇ ਨਾਂ ਨਾ ਗਲਤ ਕਰਾਂ।
ਹਾਂਜੀ।
ਸਤਵਿੰਦਰ ਜੀ, ਤੁਸੀਂ ਵੀ ਨਾਲ ਪ੍ਰਬੰਧਕ ਹੋ, ਮੁੱਖ ਪ੍ਰਬੰਧਕ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਠੀਕ ਆ।
ਜੀ ਜੀ
ਜੋਬਨ ਦੀ ਪਹਿਲੀ ਕਿਤਾਬ ਆਈ ਸੀਗੀ, ਠੀਕ ਆ। ਮੇਰਾ ਵੱਡਾ ਬ੍ਰਦਰ ਵੀ ਹੈ, ਠੀਕ ਹੈ, ਮੇਰਾ ਬਚਪਨ ਦਾ ਦੋਸਤ ਵੀ ਹੈ, ਠੀਕ ਹੈ।
ਜੀ ਜੀ
ਤੇ ਉਸ ਟਾਈਮ ਅਸੀਂ ਜਦੋਂ ਉਹਨਾਂ ਦੀ ਬੁੱਕ ਰਿਲੀਜ਼ ਕੀਤੀ ਸੀ ਮੋਗੇ ਬੁੱਕ ਫੇਅਰ ਤੇ, ਉਸ ਤੋਂ ਬਾਅਦ ਸਾਡੇ ਮਨ 'ਚ ਵਿਚਾਰ ਆਇਆ ਸੀਗਾ ਕਿ ਜਿੱਦਾਂ ਕਿ ਨਵੇਂ ਰਾਈਟਰ ਨੇ ਜਿਨ੍ਹਾਂ ਨੂੰ ਕੋਈ ਅੱਗੇ ਨਹੀਂ ਲੈ ਕੇ ਆ ਰਿਹਾ, ਠੀਕ ਆ, ਉਹਨਾਂ ਲਈ ਅਸੀਂ ਇਹ ਪ੍ਰੋਗਰਾਮ ਸ਼ੁਰੂ ਕਰਨ ਦੀ ਸੋਚੀ ਸੀ। ਚਲੋ ਇਹ ਬੂਟਾ ਸੁਰਜੀਤ ਪਾਤਰ ਸਾਹਿਬ ਦੀ ਮ- ਮਦਦ ਨਾਲ ਲੱਗਿਆ, ਠੀਕ ਆ।
ਜੀ ਜੀ
ਉਹਨਾਂ ਨੇ ਸਾਨੂੰ, ਅਸੀਂ ਪਹਿਲੀ ਵਾਰ ਉਹਨਾਂ ਨੂੰ ਬੁਲਾਇਆ ਸੀ ਤੇ ਉਹ ਬਿਨਾਂ ਹਿਚਕਿਚਾਹਟ ਤੇ ਪਹਿਲੀ ਵਾਰ ਸਾਡੇ ਕੋਲ ਪਹੁੰਚੇ ਔਰ ਪੂਰਾ ਪ੍ਰੋਗਰਾਮ ਦੇਖ ਕੇ ਗਏ, ਠੀਕ ਹੈ।
ਜੀ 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 ਜੀ
ਤੇ ਉਸ ਤੋਂ ਬਾਅਦ ਸਾਡਾ ਹੌਸਲਾ ਅਫਜ਼ਾਈ ਹੋਈ ਤੇ ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਵਧਾਉਣ ਦੀ ਸੋਚੀ।
ਜੀ ਜੀ। ਦੇਸ਼ ਦੁਨੀਆ ਦੇ ਵਿੱਚ ਜਿਵੇਂ ਸਵਰਨਜੀਤ ਸਿੰਘ ਸਬੀਨ ਦੀ ਨਾਲ ਤੁਹਾਡੀ ਗੱਲਬਾਤ ਕਰਵਾਈ ਆ ਤੇ ਦੁਬਾਰਾ ਫੇਰ ਜੁੜੇ ਆ, ਤੇ ਇਸ ਵਕਤ ਜਿਹੜੇ ਇਸ ਪ੍ਰੋਗਰਾਮ ਨੂੰ ਪੂਰੇ ਨਜ਼ਰ ਦੇ ਨਾਲ ਦੇਖ ਰਹੇ ਸੀ ਸੁਰਿੰਦਰ ਰਾਮਪੁਰੀ ਜੀ, ਪ੍ਰਸਿੱਧ ਲੇਖਕ ਨੇ ਤੇ ਉਹ ਇਸ ਵਕਤ ਸਾਡੇ ਨਾਲ ਸਟੇਜ ਦੇ ਉੱਤੇ ਮੌਜੂਦ ਨੇ, ਜਿਨ੍ਹਾਂ ਨੇ ਨਵੇਂ ਜਿਹੜੇ ਲੇਖਕ ਸੀ ਉਹਨਾਂ ਨੂੰ ਹੁਣੇ ਸਨਮਾਨਿਤ ਕੀਤਾ ਤੇ ਇਸ ਤੋਂ ਬਿਨਾਂ ਜੋ ਮੋਤਬਰ ਆਏ ਸੀ ਉਹਨਾਂ ਨੂੰ ਵੀ ਜਿਹੜੀ ਜੋਬਨ ਖਹਿਰਾ ਦੀ ਟੀਮ ਆ ਪੂਰੀ ਉਹਨਾਂ ਦੇ ਨਾਲ ਮਿਲ ਕੇ ਸਨਮਾਨਿਤ ਕੀਤਾ। ਸੁਰਿੰਦਰ ਰਾਮਪੁਰੀ ਜੀ, ਸਭ ਤੋਂ ਪਹਿਲਾਂ ਤੁਹਾਡਾ ਦੇਸ਼ ਦੁਨੀਆ ਚੈਨਲ ਦੇ ਵਿੱਚ ਸਵਾਗਤ ਆ ਤੇ ਇਸ ਪ੍ਰੋਗਰਾਮ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਪ੍ਰੋਗਰਾਮ ਜਿਸ ਜਿਹੜਾ ਹੈ ਕਿ ਨਾ ਜੀ, ਸ਼ਹੀਦ ਭਗਤ ਸਿੰਘ ਯਾਦਗਾਰੀ ਸਾਹਿਤ ਸਭਾ ਦੋਰਾਹਾ ਵੱਲੋਂ ਜੋਬਨ ਖਹਿਰਾ, ਸਤਵਿੰਦਰ, ਉਹਨਾਂ ਦਾ ਪਰਿਵਾਰ ਅਤੇ ਜਿਹੜੇ ਦੋਸਤ ਨੇ, ਇਹਨਾਂ ਦਾ ਤੀਸਰਾ ਪ੍ਰੋਗਰਾਮ ਹੈ। ਪਹਿਲਾ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਪਾਤਰ ਸਾਹਿਬ ਸੀਗੇ ਤੇ ਮੈਨੂੰ ਵੀ ਇਹਨਾਂ ਨੇ ਪ੍ਰਧਾਨਗੀ ਲਈ ਮਾਣ ਦਿੱਤਾ ਸੀ। ਤੇ ਉਹ ਉਦੋਂ ਯਾਦਾਂ ਉਹਦੀਆਂ ਬਰਕਰਾਰ ਰੱਖਣ ਲਈ ਅੱਜ ਇਹਨਾਂ ਨੇ ਪਾਤਰ ਸਾਹਿਬ ਦੇ ਵਿਛੋੜੇ ਤੋਂ ਬਾਅਦ ਉਹਨਾਂ ਨੂੰ ਯਾਦ ਕਰਦਿਆਂ ਉਹਨਾਂ ਦੀ ਯਾਦਗਾਰ ਦੇ ਵਿੱਚ ਉਹਨਾਂ ਨੂੰ ਸਮਰਪਿਤ ਇਹ ਸਮਾਗਮ ਹੋਇਆ ਕਿ ਜੋ ਕਿ ਬਹੁਤ ਸ਼ਾਨਦਾਰ ਸਮਾਗਮ ਸੀ। ਉਹਨਾਂ ਦੀ ਜਗ੍ਹਾ ਤੇ ਚੇਅਰਮੈਨ ਪੰਜਾਬ ਆਰਟ ਕੌਂਸਲ ਦੇ ਸਵਰਨਜੀਤ ਸਵੀ ਬਣੇ ਸੀ। ਉਹਨਾਂ ਨੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਵਿੱਚ ਸ਼ਾਮਲ ਹੋਏ ਨੇ ਤੇ ਬੱਚਿਆਂ ਨੇ ਕਿਤਾਬਾਂ ਪੜ੍ਹੀਆਂ, ਨਵੇਂ ਬੱਚਿਆਂ ਦੀਆਂ ਕਿਤਾਬਾਂ ਰਿਲੀਜ਼ ਹੋਈਆਂ। ਪੰਜਾਬ ਵਿੱਚ ਹੀ ਨਹੀਂ, ਮੈਨੂੰ ਲੱਗਦਾ ਸਮੁੱਚੇ ਭਾਰਤ ਵਿੱਚ ਹੀ ਇਹ ਇਸ ਕਿਸਮ ਦਾ ਪਹਿਲ ਹੈ ਕਿ ਬਿਨਾਂ ਜਾਣ ਪਛਾਣ ਤੋਂ ਕਈ ਬੱਚਿਆਂ ਦੀਆਂ ਕਿਤਾਬਾਂ ਐਸੀਆਂ ਨੇ ਜਿਨ੍ਹਾਂ ਨੂੰ ਜਾਣਦੇ ਵੀ ਨਹੀਂ, ਇਹ ਇੱਕ ਸੱਦਾ ਦਿੰਦੇ ਨੇ ਵੀ ਨਵੰਬਰ ਤੋਂ ਲੈ ਕੇ ਪਿਛਲੇ ਤੋਂ ਇਸ ਨਵੰਬਰ ਤੱਕ ਜਿਹੜੇ ਬੱਚਿਆਂ ਦੀਆਂ ਪਹਿਲੀ ਕਿਤਾਬ ਛਪੀ ਹੈ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਹੈ। ਇਹ ਵੱਡੀ ਗੱਲ ਹੈ ਕਿਉਂਕਿ ਕਿਤਾਬਾਂ ਰੁਲ ਜਾਂਦੀਆਂ ਨੇ, ਪ੍ਰਕਾਸ਼ਕ ਕਿਤਾਬਾਂ ਛਾਪ ਲੈਂਦੇ ਨੇ, ਨਾ ਤਾਂ ਆਲੋਚਕ ਉਹਨਾਂ ਦਾ ਨੋਟਿਸ ਲੈਂਦੇ ਨੇ ਤੇ ਨਾ ਉਹਨਾਂ ਨੂੰ ਸਰਗਰਮੀ ਨਾਲ ਲਾਂਚ ਕੀਤਾ ਜਾਂਦਾ। ਇਹਨਾਂ ਨੇ ਇਹ ਪਹਿਲ ਕਰਕੇ, ਬਹੁਤ ਵੱਡੀ ਪਹਿਲ ਹੈ ਇਹ ਪੰਜਾਬ ਦੇ ਵਿੱਚ, ਮੈਨੂੰ ਚੰਗੀ ਲੱਗੀ ਹੈ ਕਿਉਂਕਿ ਮੈਂ ਵੀ ਉੱਨੀ ਸੌ ਚੁਹੱਤਰ ਤੋਂ ਸਭਾਵਾਂ ਦੇ ਵਿੱਚ ਜੁੜਿਆ ਹੋਇਆ, ਪਰ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦਾ ਸਮਾਗਮ ਨੇ ਇਹ ਪਹਿਲ ਹੀ ਹੈ ਇਹਨਾਂ ਦੀ। ਅਸੀਂ ਇਸ ਤਰ੍ਹਾਂ ਦੇ ਪਹਿਲ ਤੀਸਰੀ ਉਦੋਂ ਹੀ ਦੇਖੀ ਸੀਗੀ ਤੇ ਤਿੰਨ ਤੀਸਰਾ ਸਮਾਗਮ ਹੈ ਇਹ। ਤੇ ਇਸ ਸਮੇਂ ਨਾਟਕ ਹੋਇਆ, ਨਾਟਕ ਵੀ ਰਾਜਵਿੰਦਰ ਸਮਰਾਲਾ ਦੀ ਨਿਰਦੇਸ਼ਨਾ ਵਿੱਚ ਜੋ ਸਾਡੀ ਬੀਬੀ ਕਮਲ ਨੇ ਜੋ ਉਹਨਾਂ ਨੇ ਖੇਲਿਆ ਐਕਟਿੰਗ ਦੇ ਤੌਰ ਤੇ, ਜਿਹੜੀ ਉਹਨਾਂ ਦੀ ਹੈਗੀ ਕਿ ਨਾ ਉਹਨਾਂ ਦਾ ਅਭਿਨੈ ਹੈ ਜਿਹੜਾ ਉਹ ਕਮਾਲ ਦਾ, ਬਿਹਤਰੀਨ ਹੈ। ਤੁਸੀਂ ਦੇਖੋ ਸਵਾ ਘੰਟਾ ਡੇਢ ਘੰਟਾ ਇਕੱਲਾ ਪਾਤਰ ਆਪਣੀ ਕਲਾ ਦੇ ਜੌਹਰ ਦਿਖਾਵੇ ਸਟੇਜ ਤੇ, ਭਾਵੇਂ ਉਹਦੇ ਪਿੱਛੇ ਸਾਊਂਡ ਵੀ ਹੈ, ਉਹਦੇ ਪਿੱਛੇ ਸਾਥੀ ਵੀ ਨੇ, ਪੂਰੀ ਟੀਮ ਵੀ ਹੈ, ਪਰ ਫਿਰ ਵੀ ਆਪ ਅਭਿਨੈ ਘੰਟਾ ਸਵਾ ਘੰਟਾ ਡੇਢ ਘੰਟਾ ਕਰਨਾ ਇੱਕ ਬਹੁਤ ਵੱਡੀ ਗੱਲ ਹੈ। ਤੇ ਹਰ ਹਾਵ ਭਾਵ, ਹਰ ਡਾਇਲੋਗ ਕਮਾਲ ਦੇ ਡਾਇਲੋਗ ਸੀ ਤੇ ਰਾਜਵਿੰਦਰ ਨੇ ਸਕ੍ਰਿਪਟ ਬਹੁਤ ਅੱਛੀ ਲਿਖੀ ਹੈ। ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਤੇ ਸਮਾਗਮ ਕਰਨ ਵਾਲੇ ਪ੍ਰਬੰਧਕਾਂ ਨੂੰ ਮੇਰੇ ਵੱਲੋਂ ਸ਼ੁਭ ਇੱਛਾਵਾਂ ਨੇ, ਬਹੁਤ ਬਹੁਤ ਵਧਾਈ ਹੈ।
ਰਾਜਵਿੰਦਰ ਜੀ, ਤੁਹਾਡਾ ਜਦੋਂ ਨਾਟਕ ਚੱਲ ਰਿਹਾ ਸੀ, ਮੈਂ ਦੇਖ ਰਿਹਾ ਸੀ ਵੀ ਜੋ ਹੋ ਚੁੱਕਿਆ ਉਹਦੀ ਬਜਾਏ ਜੋ ਹੋ ਕਰ ਸਕਦੀ ਹੈ ਔਰਤ, ਉਹ ਮੈਂ ਸੋਚ ਰਿਹਾ ਸੀ। ਬਾਕੀ ਜੇ ਮੈਂ ਵਿਚਾਲੇ ਨਾਟਕ ਛੱਡ ਕੇ ਚੱਲ ਜਾਂਦਾ ਜਾਂ ਪਹਿਲਾਂ ਚੱਲ ਜਾਂਦਾ ਤਾਂ ਮੈਨੂੰ ਇਹ ਸਮਝ ਨਹੀਂ ਲੱਗਣੀ ਸੀ, ਪਰ ਬਾਕਮਾਲ ਜਿਵੇਂ ਤੁਸੀਂ ਐਂਡਿੰਗ ਕੀਤੀ ਆ ਤੇਰੇ ਨਾਲ, ਤੇ ਉਹਦੇ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ, ਇਹ ਕਿਵੇਂ ਆਈਡੀਆ ਆਇਆ ਸੀ?
ਇਹ ਸੁਖਵਿੰਦਰ ਅੰਮ੍ਰਿਤ ਹੋਰਾਂ ਦੀ ਜਿਹੜੀ ਆ ਜ਼ਿੰਦਗੀ ਸੀ, ਉਹਨਾਂ ਦੀਆਂ ਕਵਿਤਾਵਾਂ ਸੀ, ਉਹਨਾਂ ਦੀਆਂ ਨੌ ਕਿਤਾਬਾਂ ਨੇ, ਉਹਨਾਂ ਨੂੰ ਪੜ੍ਹਿਆ ਤੇ ਉਹਦੇ ਤੇ ਉਹ ਕਰਿਆ। ਤੇ ਅਸਲ 'ਚ ਜਿਹੜਾ ਹੈਗਾ ਵਾ ਕਹਾਣੀ ਜਿਹੜੀ ਆ ਉਹ ਸੰਘਰਸ਼ ਦੀ ਹੁੰਦੀ ਆ।
ਜਦੋਂ ਕਾਮਯਾਬੀ ਦੀ ਕੋਈ ਕਹਾਣੀ ਨਹੀਂ ਹੁੰਦੀ ਹੈਗੀ, ਸੰਘਰਸ਼ ਤੋਂ ਜਿਹੜਾ ਹੈਗਾ ਵਾ ਕਹਾਣੀ ਕਾਮਯਾਬੀ ਤੱਕ ਖਤਮ ਹੋ ਜਾਂਦੀ ਹੈ, ਤੇ ਅਸੀਂ ਉਸ ਕਹਾਣੀ ਨੂੰ ਜਿਉਂਦਾ ਤਿਉਂ ਜਿਹੜਾ ਹੈਗਾ ਵਾ ਉਹ ਪੇਸ਼ ਕੀਤਾ। ਤੇ ਇਹਦੇ ਵਿੱਚ ਜਿਹੜਾ ਹੈਗਾ ਵਾ ਕੋਈ ਵੀ ਮਿਰਚ ਮਸਾਲਾ ਜਿਵੇਂ ਕਹਿੰਦੇ ਨੇ ਉਵੇਂ ਦਾ ਕੁਝ ਨਹੀਂ ਸੀਗਾ, ਇਹ ਟਰੂ ਹੈ, ਮਤਲਬ ਇਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਸੱਚ ਹੈ, ਜਿਹਨੂੰ ਮੈਂ ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਕਰਦਾ ਰਿਹਾ ਜਦੋਂ ਆਸਟ੍ਰੇਲੀਆ ਤੋਂ ਆਉਂਦੇ ਰਹੇ ਨੇ। ਤਾਂ ਫਿਰ ਚਾਰ ਸਾਲ ਲੱਗੇ ਇਸ ਸਕ੍ਰਿਪਟ ਨੂੰ ਲਿਖਣ ਲਈ। ਤੇ ਕਮਲ ਜਿਹੜੀ ਅਕਸਰ ਰੰਗਮੰਚ ਸਮਰਾਲਾ ਦੀ ਬੜੀ ਬਿਹਤਰੀਨ ਅਦਾਕਾਰੀ ਹੈ, ਇੱਕ ਘੰਟਾ ਪਚਵੰਜਾ ਮਿੰਟ ਦੀ ਇਹ ਪੇਸ਼ਕਾਰੀ ਸੀਗੀ ਜਿਹਨੂੰ ਉਹਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ। ਤੇ ਮੈਂ thanks ਕਰਦਾ ਜੋਬਨ ਖੈਰੇ ਹੁਣਾਂ ਦਾ, ਨੌਜਵਾਨ ਨੇ ਹੋਰ ਤਾਂ ਜਿਹੜਾ ਹੈ ਸਾਹਿਤ ਲਈ ਤਾਂ ਉਹ ਵੱਡਾ ਉਦਮ ਕਰ ਹੀ ਰਹੇ ਨੇ, ਤੇ ਖਾਸ ਕਰਕੇ ਇਸ ਨਾਟਕ ਦੇ ਬਾਰੇ ਜਿਹੜਾ ਹੈ ਕਈ ਜਿਹੜੇ ਸਾਡੇ ਜਿਵੇਂ ਗੁਰਦਿਆਲ ਦਲਾਲ ਜੀ, ਰਾਮਪੁਰੀ ਜੀ, ਜਸਵੀਰ ਝੱਜ ਬਾਈ ਜੀ ਹੋਰੀ ਸਾਡੇ ਸਤਿਕਾਰਯੋਗ, ਇਹਨਾਂ ਸਾਰਿਆਂ ਦੀ ਇੱਕ ਇੱਛਾ ਸੀਗੀ ਵੀ ਇਹ ਜਿਹੜਾ ਹੈ ਨਾਟਕ ਹੋਰ ਬਹੁਤ ਸਾਰੀਆਂ ਥਾਵਾਂ ਤੇ ਹੋ ਰਿਹਾ ਵਾ ਵੀ ਪਰ ਦੋਰਾਹੇ ਜਿਹੜਾ ਹੈ ਕਦੋਂ ਹੋਏਗਾ। ਸੋ ਜੋਬਨ ਖੈਰੇ ਹੁਣਾਂ ਨੇ ਜਿਹੜਾ ਹੈ ਇਹ ਸਾਰੇ ਦਾ ਸਾਰਾ ਕ੍ਰੈਡਿਟ ਮੈਂ ਤਾਂ ਉਹਨਾਂ ਨੂੰ ਦਿਆਂਗਾ। ਨੌਜਵਾਨ ਮੁੰਡੇ ਨੇ, ਹਿੰਮਤੀ ਨੇ, ਬਹੁਤ ਉਦਮੀ ਨੇ। ਤੇ ਤੀਸਰਾ ਇਹ ਉਹਨਾਂ ਦਾ ਪ੍ਰੋਗਰਾਮ ਸੀਗਾ ਤੇ ਜਿਹਦੇ ਜ਼ਰੀਏ ਨਾਟਕ ਵੀ ਉਹਨਾਂ ਨੇ ਖਿਡਾਇਆ, ਮੈਂ ਉਹਨਾਂ ਦਾ ਸ਼ੁਕਰੀਆ ਅਦਾ
ਅੱਛਾ ਰਾਜਵਿੰਦਰ ਜੀ, ਇੱਕ ਸਮਾਂ ਹੁੰਦਾ ਸੀ ਜਦੋਂ ਰੰਗਮੰਚ ਹੀ ਮਨੋਰੰਜਨ ਦਾ ਸਾਧਨ ਹੁੰਦਾ ਸੀ, ਰੰਗਮੰਚ ਹੀ ਕ੍ਰਾਂਤੀਕਾਰੀ ਜਿੰਨੀਆਂ ਵੀ ਲਹਿਰਾਂ ਉੱਠੀਆਂ ਨੇ ਉਹ ਇਹ ਰੰਗਮੰਚ 'ਚ ਉਤਰੀਆਂ ਨੇ, ਜਿਹਦੇ ਵਿੱਚ ਆਜ਼ਾਦੀ ਦੇ ਵਿੱਚ ਵੀ ਵੱਡਾ ਯੋਗਦਾਨ ਪਿਆ। ਪਰ ਮੌਜੂਦਾ ਸਮੇਂ ਸੋਸ਼ਲ ਮੀਡੀਆ ਜਾਂ ਜਿਹੜੀਆਂ ਇਹ ਇੱਦਾਂ ਦੇ ਮਨੋਰੰਜਨ ਦੇ ਸਾਧਨ ਹੋ ਗਏ, ਕਿਤੇ ਨਾ ਕਿਤੇ ਰੰਗਮੰਚ ਜਿਹੜਾ ਧੁੰਦਲਾ ਪੈ ਰਿਹਾ, ਉਹਨੂੰ ਬਚਾਉਣ ਦੇ ਲਈ ਤੁਸੀਂ ਜਿਸ ਤਰ੍ਹਾਂ ਉਪਰਾਲੇ ਕਰ ਰਹੇ ਹੋ ਤੇ ਇਹਨੂੰ ਹੋਰ ਅੱਗੇ ਲਿਜਾਣ ਵਾਸਤੇ ਵੀ ਇਹ ਇੱਕ ਜਿਹੜਾ ਅੰਗ ਆ ਇਹ ਦੇਸ਼ ਦਾ, ਇਹ ਖਤਮ ਨਾ ਹੋਵੇ, ਉਹਦੇ ਲਈ ਕੀ ਕਰਨ ਯਤਨ ਕੀਤੇ ਜਾ ਰਹੇ?
ਦੇਖੋ, ਜਿੱਥੋਂ ਤੱਕ ਗੱਲ ਹੈ ਖਤਮ ਹੋਣ ਦੀ, ਉਹ ਤਾਂ ਪੋਸੀਬਲ ਹੈ ਹੀ ਨਹੀਂ ਗਾ ਵੀ ਇਹ ਖਤਮ ਹੋ ਜਾਏਗਾ। ਹਾਂ, ਕੁਛ ਜਿਹੜੀਆਂ ਹੈਗੀਆਂ ਨੇ ਮਤਲਬ ਕਿ ਅਲੱਗ ਡਾਇਮੈਂਸ਼ਨਸ ਹੋ ਜਾਂਦੀਆਂ ਨੇ, ਅਲੱਗ ਤਰੀਕੇ ਨਾਲ ਗੱਲਾਂ ਜਿਹੜੀਆਂ ਹੈਗੀਆਂ ਨੇ ਤੁਰ ਪੈਂਦੀਆਂ ਹੈਗੀਆਂ ਨੇ, ਪਰ ਰੰਗਮੰਚ ਜਿਹੜਾ ਹੈ ਉਹਨੂੰ ਨਵੀਂ ਕੋਈ ਸੇਧ ਮਿਲ ਜਾਏਗੀ, ਹੋਰ ਮਿਲ ਜਾਏਗੀ। ਰਹੀ ਗੱਲ ਸੋਸ਼ਲ ਮੀਡੀਆ ਦੀ, ਹਾਂ ਉਹਨੇ ਜਿਹੜਾ ਹੈ ਜ਼ਰੂਰ ਸਾਡੇ ਸਾਹਿਤ ਨੂੰ ਵੀ ਢਾਹ ਲਾਈ ਹੈਗੀ ਹੈ ਤੇ ਸਾਡੇ ਰੰਗਮੰਚ ਨੂੰ ਵੀ ਢਾਹ ਲਾਈ ਹੈ। ਪਰ ਮੈਂ ਇਸ ਗੱਲ ਦੇ ਉੱਤੇ ਫੇਰ ਵਾਪਸ ਆਉਂਦਾ ਕਿ ਨਾ ਰੰਗਮੰਚ ਖਤਮ ਹੋਏਗਾ ਤੇ ਨਾ ਹੀ ਜਿਹੜਾ ਹੈ ਸਾਡਾ ਉਹ ਸਾਹਿਤ ਦੇ ਵਿੱਚ ਕੋਈ ਖੜੋਤ ਆਏਗੀ। ਗੱਲ ਜਿਹੜੀ ਹੈਗੀ ਰਸਤੇ ਹੋਰ ਜਿਹੜੇ ਹੈਗੇ ਨੇ ਉਹ ਨਵੇਂ ਬਣਨਗੇ।
ਜੀ ਸਾਹਿਬ, ਕਿਤਾਬਾਂ ਨੌਜਵਾਨ ਨੂੰ ਅੱਜ ਉਹਨਾਂ ਨੇ ਪਹਿਲੀ ਕਿਤਾਬ ਵੀ ਲਿਖੀ ਆ। ਜੇ ਤੁਹਾਡਾ ਦੇਖਿਆ ਜਾਵੇ ਪਿਛੋਕੜ ਰਾਮਪੁਰੀ ਜੀ ਦਾ ਤੇ ਹੋਰ ਵੀ ਰਾਈਟਰ ਜਿਹੜੇ ਪੁਰਾਣੇ ਖੜੇ ਨੇ ਇੱਥੇ, ਉਹਨਾਂ ਦੀ ਗੱਲ ਕਰੀ ਜਾਵੇ, ਉਦੋਂ ਕਿਤਾਬਾਂ ਦਾ ਕਰੇਜ਼ ਸੀਗਾ। ਜਿਵੇਂ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ ਸੀ ਤਾਂ ਉਹ ਗੁਰਦੁਆਰਾ ਸਾਹਿਬ ਜਿਹੜਾ ਉਹਦੇ ਕੋਲ ਰੋਕ ਲੋਕ ਰੋਕ ਕੇ ਕਿਤਾਬਾਂ ਲੈਂਦੇ ਸੀ, ਇੱਥੋਂ ਤੱਕ ਕਿ ਬੱਸ ਅੱਡਿਆਂ ਦੇ ਉੱਤੇ ਕਿਤਾਬਾਂ ਮਿਲਦੀਆਂ ਸੀ ਤੇ ਆਪਾਂ ਉੱਥੇ ਜਾਂਦੇ ਸੀਗੇ ਸਪੈਸ਼ਲ ਤੌਰ ਤੇ। ਪਰ ਅੱਜ ਇਹ ਰੁਝਾਨ ਆ ਜਿਹੜਾ ਇਹ ਜਿਵੇਂ ਰਾਜਵਿੰਦਰ ਜੀ ਨਾਲ ਵੀ ਗੱਲ ਕੀਤੀ ਆ, ਸੋਸ਼ਲ ਮੀਡੀਆ ਦੇ ਉੱਤੇ ਜਾਂ ਜਿਹੜਾ ਇੰਟਰਨੈਟ ਦਾ ਯੁੱਗ ਆ ਗਿਆ, ਇਹਦੇ ਵਿੱਚ ਕਿਤੇ ਨਾ ਕਿਤੇ ਕਿਤਾਬਾਂ ਨੂੰ ਪੜ੍ਹਨੇ ਵਾਲੇ ਜਿਹੜੇ ਪਾਠਕ ਉਹ ਮਿਲਦੇ ਨਹੀਂ ਤੇ ਕਲਾ ਜਿਹੜੀ ਆ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮੱਧਮ ਪੈਂਦੀ ਜਾਂਦੀ ਹੈ।
ਪਹਿਲੀ ਗੱਲ ਤਾਂ ਮੈਂ ਜੋਬਨ ਖਹਿਰਾ ਤੇ ਸਤਵਿੰਦਰ ਨੂੰ ਇਹ ਤੀਸਰਾ ਸਮਾਗਮ ਕਰਾਉਣ ਦੀ ਵਧਾਈ ਦਿੰਦਾ।
ਅਹ ਜਦੋਂ ਪਹਿਲਾ ਸਮਾਗਮ ਇਹਨਾਂ ਨੇ ਕਰਨਾ ਸੀ ਤਾਂ ਸਮਾਗਮ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਆਏ ਸੀ। ਹਾਂਜੀ, ਆਏ ਸੀ ਮੇਰੇ ਕੋਲੇ ਤੇ ਕਾਫੀ ਗੱਲਾਂ ਬਾਤਾਂ ਤੋਂ ਬਾਅਦ, ਚਲੋ ਉਹ ਲੰਮੀਆਂ ਗੱਲਾਂ ਨੇ, ਤੇ ਮੈਂ ਵਧਾਈ ਦਿੰਦਾ ਵੀ ਇਹ ਲਗਾਤਾਰ ਸਮਾਗਮ ਕਰਵਾ ਰਹੇ ਨੇ ਤੇ ਤੇ ਇਸ ਗੱਲ ਦੇ ਲਈ ਇਹ ਵਧਾਈ ਦੇ ਪਾਤਰ ਨੇ ਵੀ ਪੰਜਾਬ ਦੇ ਵਿੱਚੋਂ ਵੱਖੋ ਵੱਖਰੇ ਖਿੱਤਿਆਂ ਵਿੱਚੋਂ ਇਹ ਨਵੇਂ ਲੇਖਕਾਂ ਨੂੰ ਬੁਲਾਉਂਦੇ ਨੇ ਤੇ ਉਹਨਾਂ ਨੂੰ ਸ਼ਾਬਾਸ਼ ਦਿੰਦੇ ਨੇ, ਉਹਨਾਂ ਦੀਆਂ ਕਿਤਾਬ ਨੇ ਜਿਹੜੀਆਂ ਲੋਕ ਅਰਪਣ ਕਰਦੇ ਨੇ, ਉਹਨਾਂ ਨੂੰ ਪ੍ਰਮਾਣ ਪੱਤਰ ਦਿੰਦੇ ਨੇ। ਵਧੀਆ ਗੱਲ ਹੈ ਇਹ। ਤੇ ਤੁਸੀਂ ਮੈਨੂੰ ਇੱਕ ਔਖਾ ਸਵਾਲ ਕਰਤਾ ਕਿ ਲੋਕਾਂ ਵਿੱਚ ਪੜ੍ਹਨ ਦੀ ਘਾਟ ਕਿਉਂ ਹੋ ਰਹੀ ਹੈ। ਇਹਦੇ ਲਈ ਇਹ ਹੈ ਵੀ ਮੈਂ ਲਗਭਗ ਉੱਨੀ ਸੌ ਬਹੱਤਰ 'ਚ ਲਿਖਣਾ ਸ਼ੁਰੂ ਕੀਤਾ ਤੇ ਮੇਰੀ ਪਹਿਲੀ ਕਿਤਾਬ ਦੋ ਹਜ਼ਾਰ 'ਚ ਆਈ ਸੀ ਤੇ ਦੂਸਰੀ ਕਿਤਾਬ ਮੇਰੀ ਦੋ ਹਜ਼ਾਰ ਉੱਨੀ 'ਚ ਆਉਂਦੀ ਹੈ, ਯਾਨੀ ਵੀਹ ਸਾਲ ਦੇ ਵਕਫੇ ਬਾਅਦ। ਅਹ ਇਹ ਜਿਹੜਾ ਨਵਾਂ ਮਤਲਬ ਫੇਸਬੁੱਕ, ਟਵਿੱਟਰ ਜਾਂ WhatsApp ਵਗੈਰਾ ਜਿਹੜੇ ਨਵੇਂ ਜਿਹੜੇ ਸਾਡੇ ਕੋਲੇ ਇਲੈਕਟ੍ਰੋਨਿਕ ਮੀਡੀਆ ਆਇਆ ਜਿਹੜਾ, ਉਹਦੇ ਵਿੱਚ ਕੀ ਹੈ, ਲੇਖਕਾਂ ਦੇ ਵਿੱਚ ਲਿਖਣ ਦੀ ਜਿਹੜੀ ਦੀ ਸਪੀਡ ਹੈ ਬਹੁਤ ਜ਼ਿਆਦਾ ਤੇਜ਼ ਹੋਈ ਹੈ, ਬਹੁਤ ਤੇਜ਼ ਸਪੀਡ ਨਾਲ ਲਿਖਿਆ ਜਾ ਰਿਹਾ। ਤੇ ਲੇਖਕਾਂ ਦੇ ਵਿੱਚ ਜਦੋਂ ਫਿਰ ਉਹਨਾਂ ਕੋਲੇ ਕੁਛ ਇਸ ਤਰ੍ਹਾਂ ਦੀਆਂ ਗੀਤ ਕਵਿਤਾਵਾਂ ਜਾਂ ਕੁਛ ਗਜ਼ਲ ਰੁਬਾਈ ਜਾਂ ਪੰਜ ਸੱਤ ਕਹਾਣੀਆਂ ਹੋ ਜਾਂਦੀਆਂ ਨੇ ਜਾਂ ਕਿਸੇ ਕੋਲੇ ਕੋਈ ਨਾਵਲ ਦੀ ਸਕ੍ਰਿਪਟ ਹੋ ਜਾਂਦੀ ਹੈ, ਤਾਂ ਫਿਰ ਫੇਸਬੁੱਕ ਉੱਤੇ ਲਗਾਤਾਰ ਪਾਉਂਦੇ ਰਹਿਣ ਕਰਕੇ ਉਹਦੇ ਦੋਸਤਾਂ ਨੂੰ ਫਿਰ ਕਿਤਾਬ ਛਪਵਾਉਣ ਲਈ ਉਤਸ਼ਾਹਿਤ ਕਰਦੇ ਨੇ ਤੇ ਇਸ ਕਰਕੇ ਕਿਤਾਬਾਂ ਸਪੀਡ ਨਾਲ ਆ ਰਹੀਆਂ ਨੇ, ਬਹੁਤ ਤੇਜ਼ੀ ਨਾਲ ਆ ਰਹੀਆਂ ਨੇ। ਇਹਦੇ ਵਿੱਚ ਇਹ ਹੈ ਵੀ ਇੰਨੀਆਂ ਜ਼ਿਆਦਾ ਕਿਤਾਬਾਂ ਆ ਰਹੀਆਂ ਨੇ, ਤੁਸੀਂ ਕਿੰਨੀਆਂ ਕਿਤਾਬਾਂ ਪੜ੍ਹ ਸਕਦੇ ਹੋ? ਹਰ ਲੇਖਕ ਤੁਹਾਨੂੰ ਇਹ ਪੁੱਛਦਾ ਵੀ ਤੁਸੀਂ ਮੇਰੀ ਕਿਤਾਬ ਪੜ੍ਹੀ ਹੈ, ਤੇ ਕਿੰਨੀਆਂ ਕਿਤਾਬਾਂ ਪੜ੍ਹੀਆਂ ਜਾ ਸਕਦੀਆਂ ਨੇ। ਵੈਸੇ ਇੱਕ ਔਖਾ ਤੇ ਮੁਸ਼ਕਲ ਸਵਾਲ ਇਹ ਹੈ ਵੀ ਲੇਖਕਾਂ ਨੂੰ ਚਾਹੀਦਾ ਵੀ ਉਹ ਵੱਧ ਤੋਂ ਵੱਧ ਪੜ੍ਹਨ ਤੇ ਘੱਟ ਤੋਂ ਘੱਟ ਲਿਖਣ। ਤੇ ਜੇ ਅਸੀਂ ਲਗਾਤਾਰ ਸਾਡੀ ਲਿਖਣ ਦੀ ਇਸ ਤਰ੍ਹਾਂ ਸਪੀਡ ਜਿਹੜੀ ਰਹਿੰਦੀ ਹੈ, ਉਹਦੇ ਵਿੱਚ ਸਾਡਾ ਬਹੁਤ ਸਾਰੀਆਂ ਜਿਹੜੀਆਂ ਮਤਲਬ ਕਿ ਇਸ ਤਰ੍ਹਾਂ ਦੀਆਂ ਲਿਖਤਾਂ ਆ ਜਾਂਦੀਆਂ ਨੇ ਜਿਹੜੀਆਂ ਮਤਲਬ ਤੁਸੀਂ ਇਹ ਕਹਿ ਲਓ ਵੀ ਬੰਦਾ ਕਈ ਵਾਰੀ ਦੋ ਚਾਰ ਪੇਜ ਪੜ੍ਹ ਕੇ ਜਾਂ ਕੁਛ ਪੜ੍ਹ ਕੇ ਉਹਨੂੰ ਉਹ ਅੱਗੇ ਉਹਨੂੰ ਨਹੀਂ ਪੜ੍ਹ ਸਕਦਾ। ਸੋ ਲਿਖਣ ਦੇ ਵਿੱਚ ਪੁਖਤਗੀ ਹੋਵੇ ਤੇ ਇਹਦੇ ਲਈ ਨਵੇਂ ਲੇਖਕਾਂ ਨੂੰ ਇਹ ਚਾਹੀਦਾ ਕਿ ਉਹ ਪੁਰਾਣੇ ਲੇਖਕਾਂ ਨੂੰ ਜਾਂ ਜਿਹੜੇ ਉਹ ਪਹਿਲੀ ਪੀੜ੍ਹੀ ਦੇ ਲੇਖਕ ਨੇ ਉਹਨਾਂ ਨੂੰ ਇਹ ਉਲਾਂਭਾ ਨਾ ਦੇਣ ਕਿ ਸਾਨੂੰ ਉਤਸ਼ਾਹਿਤ ਨਹੀਂ ਕਰਦੇ। ਉਹਨਾਂ ਨੂੰ ਚਾਹੀਦਾ ਕਿ ਉਹ ਨੇੜੇ ਦੀਆਂ ਸਾਹਿਤ ਸਭਾਵਾਂ ਵਿੱਚ ਜਾਣ, ਉੱਥੇ ਆਪਣੀ ਲਿਖੀ ਹੋਈ ਦੀ ਪਹਿਲਾਂ ਪੜਚੋਲ ਕਰਨ। ਉਹ ਜੇ ਮਤਲਬ ਜਦੋਂ ਮੇਰੀ ਪਹਿਲੀ ਕਿਤਾਬ ਆਉਂਦੀ ਹੈ ਦੋ ਹਜ਼ਾਰ 'ਚ, ਤਾਂ ਸੁਖਮਿੰਦਰ ਰਾਮਪੁਰੀ ਜੀ ਨੇ ਮੇਰੇ ਇੱਕ ਸੌ ਸੱਤਰ ਗੀਤਾਂ ਵਿੱਚੋਂ ਪੰਤਾਲੀ ਗੀਤ ਬੜੀ ਮੁਸ਼ਕਲ ਨਾਲ ਸਿਲੈਕਟ ਕੀਤੇ ਸੀ ਵੀ ਇਹ ਛਪਣ ਯੋਗ ਨੇ। ਤੇ ਜੇ ਅੱਜ ਵਾਲਾ ਦੌਰ ਹੁੰਦਾ ਤਾਂ ਮੇਰੀਆਂ ਉਹ ਤਿੰਨ ਕਿਤਾਬਾਂ ਬਣ ਜਾਂਦੀਆਂ। ਸੋ ਸਾਨੂੰ ਲਿਖਣ ਦੀ ਕਾਹਲ ਦੇ ਵਿੱਚ ਜਿਹੜੀ ਸਾਨੂੰ ਕਿ ਪ੍ਰਵੀਨਤਾ ਨਾਲ ਜਿਹੜੀ ਲਿਖਣ ਦੀ ਹੈ ਉਹ ਲੜੀ ਨਹੀਂ ਛੱਡਣੀ ਚਾਹੀਦੀ। ਸੋ ਸਾਨੂੰ ਗੰਭੀਰਤਾ ਨਾਲ ਲਿਖਣਾ ਚਾਹੀਦਾ। ਤੇ ਇੱਕ ਗੱਲ ਮੈਂ ਕਹਿ ਰਿਹਾ ਕਿ ਪਿੱਛੇ ਜੇ ਅੰਮ੍ਰਿਤਸਰ ਦੇ ਵਿੱਚ ਇੱਕ ਪੁਸਤਕ ਮੇਲਾ ਲੱਗਿਆ, ਇੱਕ ਪ੍ਰਕਾਸ਼ਕ ਨੇ ਬੜੇ ਭਰੇ ਮਨ ਨਾਲ ਦੱਸਿਆ ਕਿ ਉੱਥੇ ਗੰਭੀਰ ਕਿਤਾਬਾਂ ਦੇ ਗੰਭੀਰ ਪਾਠਕ ਘੱਟ ਆਏ, ਜਿਹੜੀਆਂ ਕਿਤਾਬਾਂ ਤੁਹਾਨੂੰ ਖਿੱਚਦੀਆਂ ਨੇ, ਜਿਨ੍ਹਾਂ ਦੇ ਟਾਈਟਲ ਤੁਹਾਨੂੰ ਖਿੱਚਦੇ ਨੇ ਜਾਂ ਜਿਹੜੀਆਂ ਕੁਛ ਮਤਲਬ ਕੀ ਸ਼ਬਦ ਵਰਤਾਂ ਵੀ ਇਸ ਤਰ੍ਹਾਂ ਦੇ ਉਹ ਨਾਮਾਂ ਵਾਲੀਆਂ ਨੇ ਜਾਂ ਇਸ ਤਰ੍ਹਾਂ ਦੀਆਂ ਲਿਖਤਾਂ ਵਾਲੀਆਂ ਨੇ, ਉਹ ਕਿਤਾਬਾਂ ਉੱਥੇ ਉਹ ਜ਼ਿਆਦਾ ਵਿਕੀਆਂ। ਇਹ ਇੱਕ ਪ੍ਰਕਾਸ਼ਕ ਦਾ ਮਤਲਬ ਇਹ ਆਪਣੇ ਉਹਦੇ ਵਿਚਾਰ ਸੀ। ਸੋ ਸਾਨੂੰ ਲਿਖਣ ਦੇ ਲਈ ਬਹੁਤ ਗੰਭੀਰਤਾ ਨਾਲ ਲਿਖਣਾ ਚਾਹੀਦਾ। ਅੱਜ ਦੇ ਕਵੀ ਦਰਬਾਰ ਦੇ ਵਿੱਚ ਮਾਤ ਬੋਲੀ ਨਾਲ ਸੀਗੀਆਂ ਗੱਲਾਂ, ਕੁਛ ਔਰਤਾਂ ਨਾਲ ਸੰਬੰਧਿਤ ਸੀ, ਕੁਛ ਮਾਤਾਵਾਂ ਨਾਲ ਸੀ, ਤੇ ਮੈਂ ਦੇਖਿਆ ਕਿ ਉਹਦੇ ਵਿੱਚੋਂ ਅੱਜ ਦਾ ਵਰਤਮਾਨ ਗਾਇਬ ਸੀ। ਅੱਜ ਦਾ ਵਰਤਮਾਨ ਮਤਲਬ ਜਿਹੜੀ ਸਮੱਸਿਆ ਕੀ ਹੈ, ਸਾਡਾ ਦੇਸ਼ ਕਿੱਧਰ ਨੂੰ ਜਾ ਰਿਹਾ, ਸਾਡੇ ਦੇਸ਼ ਦਾ ਕੀ ਬਣ ਰਿਹਾ, ਕਿਸਾਨੀ ਖਿੱਤਾ ਤਬਾਹ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੀ ਜਿਹੜੀ ਸੀਗੀ ਸਮਾਜਿਕ ਸਵੈ ਸਵੈ ਪੜਚੋਲ ਦੀ ਜਿਹੜੀ ਸੀਗੀ ਕਿ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਦੇ ਕੇ ਜਾਵਾਂਗੇ, ਇਹ ਲਿਖਤਾਂ ਗਾਇਬ ਸੀ। ਸੋ ਲੇਖਕ ਨੂੰ ਆਉਣ ਵਾਲੀ ਪੀੜ੍ਹੀ ਇਹ ਪੁੱਛੂਗੀ ਜਦੋਂ ਇਹ ਸਭ ਕੁਝ ਹੋਇਆ ਸੀ ਉਦੋਂ ਤੁਸੀਂ ਕਿੱਥੇ ਸੀ। ਸੋ ਸਾਨੂੰ ਉਹ ਕਿੱਥੇ ਹੋਣ ਦੇ ਜਵਾਬ ਤੋਂ ਬਚਣ ਦੇ ਲਈ ਸਾਨੂੰ ਮੌਜੂਦਾ ਸਮੇਂ ਦੇ ਵਿੱਚ ਵਰਤਮਾਨ ਨੂੰ ਫੜ ਕੇ ਪਿਛਲੇ ਨੂੰ ਪੜਚੋਲ ਕੇ ਭਵਿੱਖ ਦੇ ਲਈ ਲਿਖਣਾ ਚਾਹੀਦਾ। ਤੇ ਇਹ ਮੇਰੀ ਬੇਨਤੀ ਹੈ ਸਾਰੇ ਲੇਖਕਾਂ ਨੂੰ। ਕੋਈ ਸ਼ਬਦ ਕੌੜਾ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। Desh Duniya ਦਾ ਵੀ ਧੰਨਵਾਦ।
ਅੱਛਾ, ਜੋਬਨ ਦੇ ਚਾਚਾ ਜੀ ਤੇ ਡੈਡੀ ਜੀ ਪਿੱਛੇ ਖੜੇ ਰਹੇ, ਤੇ ਕਿਉਂਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ, ਇੱਕ ਛੋਟੀ ਜਿਹੀ ਉਮਰ ਦਾ ਮੁੰਡਾ ਏਡਾ ਬੜਾ ਉਪਰਾਲਾ ਤੀਜੀ ਵਾਰ ਕਰ ਚੁੱਕਿਆ ਔਰ ਉਸ ਦੀ ਇੱਕ ਕਿਤਾਬ ਤਾਂ ਪਹਿਲਾਂ ਆ ਚੁੱਕੀ ਹੈ ਤੇ ਹੁਣ ਅੱਜ ਜਲੀਲਪੁਰ, ਉਹਨਾਂ ਦੀ ਜਲੀਲਪੁਰ ਕਿਤਾਬ ਵੀ ਲਾਂਚਿੰਗ ਹੋਈ ਆ ਤੇ ਇਹਦਾ ਵਿਸ਼ਾ ਉਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਵੱਖਰਾ ਜਿਹਾ ਹੀ ਆ। ਤੇ ਇਸ ਮੌਕੇ ਦੇ ਉੱਤੇ ਇਸ ਸਮਾਗਮ ਦੇ ਬਾਰੇ ਤੇ ਇਸ ਮੌਕੇ ਦੇ ਉੱਤੇ ਹੋਰ ਕੀ ਕਹਿਣਾ ਚਾਹੁੰਦੇ?
ਸਾਨੂੰ ਬਹੁਤ ਕੇ ਬਹੁਤ ਖੁਸ਼ੀ ਹੋਈ ਹੈ ਜੀ। ਇਹਨੇ ਬਹੁਤ ਯੰਗ ਅਵਸਥਾ ਵਿੱਚ ਵੀ ਬਹੁਤ ਸੋਹਣੀਆਂ ਕਿਤਾਬਾਂ ਲਿਖੀਆਂ ਨੇ। ਇਹ ਗਰੀਬ ਪਰਿਵਾਰ ਦਾ ਬੱਚਾ ਸੰਬੰਧਿਤ ਹੈ, ਫਿਰ ਵੀ ਦੇਖੋ ਇਹਦੇ ਵਿੱਚ ਕਿੰਨਾ ਜਜ਼ਬਾ, ਕਿਤਨੇ ਹੌਸਲਾ ਬੁਲੰਦ ਹੈ, ਕਿਤਨਾ ਅੱਛਾ ਪ੍ਰੋਗਰਾਮ ਕਰ ਰਿਹਾ ਹੈ। ਸਾਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਸਾਨੂੰ ਵੀ ਬਹੁਤ, ਸਾਰੇ ਆਮ ਪਰਿਵਾਰ ਨੂੰ ਵੀ, ਸਾਡੇ ਸਾਡੇ ਸਮਾਜ ਨੂੰ, ਇਲਾਕੇ ਵਾਲੇ ਬੰਦਿਆਂ ਨੂੰ, ਸਾਰਿਆਂ ਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਜੀ। ਸਾਰੇ ਬੱਚੇ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਉਪਰਾਲਾ ਕਰਦੇ ਰਹਿਣ, ਲਿਖਤਾਂ ਲਿਖਦੇ ਰਹਿਣ, ਵਧੀਆ ਵਧੀਆ ਆਪਦੇ ਪਰਿਵਾਰ ਦਾ, ਪਿੰਡ ਦਾ ਨਾਮ ਰੋਸ਼ਨ ਕਰਦੇ ਰਹਿਣ।
ਅੱਛਾ, ਫਾਦਰ ਸਾਹਿਬ ਤੇ ਉਹਨਾਂ ਦੇ ਫਾਦਰ ਸਾਹਿਬ। ਅੱਛਾ, ਦੋ ਇੱਕ ਇੱਕ ਛੋਟਾ ਜਿਹਾ ਸ਼ਬਦ ਸ਼ਬਦ ਕੀ ਕਹੋਗੇ ਆਪਣੇ ਪੁੱਤਰ ਲਈ?
ਬਹੁਤ ਖੁਸ਼ੀ ਹੈ ਜੀ, ਬਹੁਤ ਚੰਗਾ ਦਾ। ਹਰੇਕ ਬੱਚਾ ਇਹਨੂੰ ਇਸ ਕਰਨ ਦੇ ਵਿੱਚ ਲੱਗ ਜਾਵੇ ਤਾਂ ਚੰਗੀ ਗੱਲ ਆ। ਅਗਲੇ ਵਧੀਆ ਹੋਰ ਮੌਸਮ ਜਿਹੜਾ ਹੈਗਾ ਇਹ ਕੁਰੀਤੀ ਕੁਰੀਤੀਆਂ ਦਾ ਇਹ ਦੂਰ ਹੋ ਜਾਊਗਾ। ਹਾਂਜੀ, ਇਹੋ ਜਿਹੇ ਚੰਗੇ ਸਮਾਜ ਦੇਖਣ ਨਾਲ, ਸੁਣਨ ਨਾਲ, ਪੜ੍ਹਨ ਨਾਲ ਇਹ ਕੁਛ ਚੰਗਾ ਵਾਤਾਵਰਨ ਗਾਂਹ ਪੈਦਾ ਹੋ।
ਮੂਲ ਮੈਂ ਜੇ ਜ- ਹ- ਹਰਸ਼ ਇਸ ਵਕਤ ਕੈਮਰਾ ਚਲਾ ਰਿਹਾ, ਨਹੀਂ ਤਾਂ ਉਹਦੇ ਨਾਲ ਵੀ ਤੁਹਾਡੀ ਹੁਣੇ ਗੱਲ ਕਰਾਉਂਦੇ ਤੇ ਅਹ, ਉਹ ਇਹ ਇਹਦੇ ਬਾਰੇ ਸਾਂਝ ਹੋਈ ਤਾਂ ਫਿਰ ਇਹਨਾਂ ਨੇ ਦੱਸਿਆ ਸੀ ਤੀਸਰਾ ਜਿਹੜਾ ਸਮ- ਅ, ਪ੍ਰੋਗਰਾਮ ਆ ਅ, ਸੁਰਜੀਤ ਪਾਤਰ ਜੀ ਨੂੰ ਅਮ, ਸਮਰਪਿਤ ਕਰਵਾ ਰਹੇ ਆ ਦੋਰਾਹਾ ਦੇ ਵਿਖੇ, ਤੇ ਉਹਨਾਂ ਨੇ ਹਰਸ਼ਦੀਪ ਦੀ ਕਿਤਾਬ ਨੂੰ ਇਸ ਸਮਾਗਮ ਦੇ ਵਿੱਚ ਸਨਮਾਨ ਦੇਣ ਲਈ ਚੁਣਿਆ। ਤੇ ਇਸ ਸਮਾਗਮ ਦੇ ਵਿੱਚ ਭਾਵੇਂ ਕਿ ਬਹੁਤ ਸਾਰੇ ਰਾਈਟਰ ਆ ਰਹੇ ਨੇ, ਸਾਰਿਆਂ ਨਾਲ ਤਾਂ ਗੱਲ ਹੋ ਨਹੀਂ ਸਕਦੀ, ਪਰ ਹਰਸ਼ਦੀਪ ਦਾ ਇਸ ਸਮਾਗਮ ਦੇ ਬਾਰੇ ਤੇ ਇਹ ਪ੍ਰਬੰਧਕਾਂ ਦੇ ਬਾਰੇ ਤੇ ਇਸ ਜਿਹੜਾ ਇੱਕ ਇਹ ਜਿਹੜੀ ਅਹ, ਤੀਜਾ ਸਮਾਗਮ ਕਰਵਾਇਆ ਗਿਆ, ਇੱਕ ਇੱਕ ਅਹ, ਜ਼ਰੂਰਤ ਜਿਹਨੂੰ ਕਹਿ ਸਕਦੇ ਆ, ਉਹਦੇ ਬਾਰੇ ਉਹਦਾ ਕੀ ਕਹਿਣਾ ਚਾਹੁੰਦੇ ਆ, ਕੀ ਕਹਿਣਾ, ਤੇ ਮੈਨੂੰ ਦਿਓ ਇਜਾਜ਼ਤ। ਤੇ ਹੁਣ ਹਰਸ਼ਦੀਪ ਤੋਂ ਵੀ ਇਸ ਦੇ ਮਾਮਲੇ ਦੇ ਵਿੱਚ ਆਪਾਂ ਜਾਣ ਲੈਂਦੇ ਹਾਂ। ਧੰਨਵਾਦ।
ਮੈਂ ਹਰਸ਼ਦੀਪ ਮੂਨ, ਮੈਂ ਕਿਤਾਬ ਦਾ ਰਾਈਟਰ, ਤੇ ਅੱਜ ਮੈਨੂੰ ਇੱਥੇ ਸਨਮਾਨ ਮੇਰਾ ਕਰਨ ਲਈ ਬੁਲਾਇਆ ਸੀਗਾ ਤੇ ਜੋ ਇੱਥੇ ਦੀ ਟੀਮ ਆ ਉਸ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੱਥੇ ਬਹੁਤ ਕੁਝ ਨਵਾਂ ਸਿੱਖਣ ਨੂੰ ਵੀ ਮਿਲਿਆ, ਕਿਉਂਕਿ ਜੋ ਇੱਥੇ ਨਾਟਕ ਅੱਜ ਪੇਸ਼ ਹੋਇਆ ਉਸ ਵਿੱਚ ਜੋ ਅਦਾਕਾਰਾ ਸੀ ਉਸਨੇ ਜੋ ਵੀ ਕੀਤਾ, ਜੋ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸਦੇ ਪਿੱਛੇ ਜੋ ਟੀਮ ਸੀ ਉਸ ਟੀਮ ਨੇ ਜੋ ਸਕ੍ਰਿਪਟ ਤਿਆਰ ਕੀਤੀ, ਸਕ੍ਰਿਪਟ ਜ਼ਰੀਏ ਜੋ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਦੇਖ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਹੋ ਸਕਦਾ ਕਿ ਉਸ ਬਾਰੇ ਵੀ ਆਪਣੇ ਆਉਣ ਵਾਲੇ ਸਮੇਂ 'ਚ ਆਰਟੀਕਲ ਜ਼ਰੀਏ ਗੱਲਬਾਤ ਕੀਤੀ ਜਾਵੇ। ਤੇ ਮੈਂ ਫਿਰ ਤੋਂ ਜਿਹੜੀ ਇਹ ਪ੍ਰਬੰਧਕ ਟੀਮ ਆ ਜਿਹੜੀ ਅੱਜ ਮੌਜੂਦ ਆ, ਇਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੂਲ ਮੈਂ ਨੂੰ ਇੰਨੀ ਅਹਿਮੀਅਤ ਦਿੱਤੀ ਤੇ ਮੈਨੂੰ ਸਨਮਾਨਿਤ ਕੀਤਾ।